ਆ ਖੜੀ ਹੈ ਉਹ ਸਿੰਦਰੇ।
ਮੇਰੇ ਹੱਥ ਲਾਣ ਦੀ ਲੋੜ ਨਹੀਂ, ਨਾਲੇ ਮੈਂ ਦੇਖ ਲਿਆ ਤੇਰੇ 'ਚ ਕਿੰਨਾ ਕੁ ਪਾਣੀ ਆ।
ਹੁਣ ਲੈ, ਮੈਂ ਕੀ ਕਰਤਾ, ਤੂੰ ਮੈਨੂੰ ਦੱਸ ਤਾਂ ਦੇ।
ਉਹ ਸਾਰੇ ਸਿਆਪੇ ਹੀ ਤੇਰੇ ਪਾਏ ਹੋਏ ਨੇ। ਹਾਂ, ਜਿਹੜੀ ਉਹ ਦੋ ਟਕੇ ਦੀ ਜਨਾਨੀ ਮੈਨੂੰ ਬੋਲ ਗਈ ਨਾ, ਤੇਰੇ ਕਰਕੇ ਹੀ ਬੋਲ ਗਈ ਨਾ, ਮੇਰਾ ਕੀ ਕਸੂਰ ਹੈ?
ਲੈ, ਉਹ ਮੈਂ ਤੈਨੂੰ ਕਦੋਂ ਕਹਿਣਾ ਤੇਰਾ ਕਸੂਰ ਹੈ? ਹੁਣ ਉਹ ਭੌਂਕਦੀ ਹੈ, ਭੌਂਕੀ ਜਾਣ ਦੇ, ਤੈਨੂੰ ਕੀ ਹੈਗਾ?
ਅੱਛਾ ਜੀ, ਹੋ ਮੇਰੀ ਬੇਇੱਜ਼ਤੀ ਕਰੀ ਜਾਵੇ, ਭੌਂਕਦੀ ਐ ਭੌਂਕੀ ਜਾਣ ਦੇ। ਮੇਰੀ ਗੱਲ ਸੁਣ ਲੈ, ਨਾ ਤਾਂ ਤੇਰੇ ਤੀਵੀਂ ਵੱਸ 'ਚ ਤੇ ਨਾ ਉਹ ਟੇਂਗਰਾ ਜਾ, ਉਹ ਕੱਲ ਦਾ ਜੰਮਿਆ ਨਾ ਮੈਨੂੰ ਸੌ ਸੌ ਗੱਲਾਂ ਸੁਣਾ ਗਿਆ।
ਉਹ ਮੇਰੀ ਗੱਲ ਸੁਣ ਲੈ, ਮੈਂ ਤਾਂ ਤੇਰੇ ਹੱਕ 'ਚ ਬੋਲਿਆ, ਮੈਂ ਤਾਂ ਨਹੀਂ ਤੇਰੇ ਉਲਟ ਬੋਲਿਆ।
ਹਾਂ, ਬੰਨੇ ਤੇਰੇ ਮੂਹਰੇ ਹੱਥ, ਮੈਨੂੰ ਲੋੜ ਨਹੀਂ ਤੈਨੂੰ ਆਪਦੇ ਹੱਕ 'ਚ ਕਰਨ ਦੀ, ਤੂੰ ਆਪਦੀ ਤੀਵੀਂ ਸਾਂਭ ਲੈ। ਮੇਰੀ ਗੱਲ ਸੁਣ ਲੈ, ਜੇ ਤਾਂ ਕੋਈ ਗੱਲ ਰਾਹ ਪਾਉਣੀ ਐ ਤਾਂ ਪਾ ਦੇ, ਨਹੀਂ ਮੈਥੋਂ ਬੇਇੱਜ਼ਤੀ ਨਹੀਂ ਕਰਾਈ ਦੀ ਬਿਨਾਂ ਮਤਲਬ।
ਉਹ ਲੈ, ਮੈਂ ਤਾਂ ਹੁਣ ਅਕੇ ਰਾਹ ਪਾ ਦੇ, ਮੈਂ ਤਾਂ ਤੇਰੇ ਨਾਲ ਖੜਾ, ਮੈਂ ਦੱਸ ਹੋਰ ਕੀ ਕਰਾਂ?
ਮੈਨੂੰ ਦਿਸੀ ਹੋ ਜਾਂਦਾ ਕਿੰਨਾ ਕੁ ਖੜਾ। ਉਹਨਾਂ ਦੇ ਆਣ ਤੇ ਨਾ ਤੂੰ 2 ਮਿੰਟਾਂ 'ਚ ਹੋਰ ਪਾਸੇ ਹੋ ਜਾਣਾ। ਅਗਲੀ ਨੂੰ ਸਿੱਧਾ ਕਹਿ ਦੇ ਇੱਕ ਠੋਕ ਕੇ, ਫਿਰ ਕਿੱਡੀ ਕੁ ਗੱਲ ਹੈਗੀ।
ਉਹ ਤਾਂ ਟਾਈਮ ਆਉਣ ਤੇ ਉਹ ਵੀ ਕਹੂੰਗਾ, ਤੂੰ ਪਹਿਲਾਂ ਮੈਨੂੰ ਹੁਣ ਦੱਸ ਮੈਂ ਹੁਣ ਕੀ ਕਰਾਂ?
ਹੁਣ ਬਸ ਕੁਛ ਨਹੀਂ ਕਰਨਾ, ਮੈਂ ਜਾਨੀ ਆ, ਮੈਥੋਂ ਨਹੀਂ ਬੇਇੱਜ਼ਤੀ ਕਰਾ।
ਨਾ ਤੂੰ ਨਾ ਨਾ ਤੂੰ ਜਾਣਾ ਜੂਣਾ ਨਹੀਂ, ਮੇਰੀ ਗੱਲ ਸੁਣ।
ਬਸ ਮੈਨੂੰ ਹੱਥ ਲਾਉਣ ਦੀ ਲੋੜ ਨਹੀਂ।
ਉਹ ਤੂੰ ਮੇਰੀ ਗੱਲ ਤਾਂ ਸੁਣ ਲੈ, ਜਾ ਜੂ ਨਾ ਤੂੰ ਮੈਂ
ਉਹ ਅੱਜ ਤੱਕ ਤੇਰੀਆਂ ਹੀ ਸੁਣੀਆਂ ਨੇ, ਆ ਤੇਰੀਆਂ ਸੁਣ ਸੁਣ ਕੇ ਹੀ ਨਾ ਮੈਂ ਉਹ ਤੋਂ ਬੇਇੱਜ਼ਤੀ ਕਰਾਈ ਜਾਨੀ ਆ, ਨਾਲੇ ਉਹ ਤਾਂ ਮੇਰੇ ਪੈਰ ਵਰਗੀ ਵੀ ਨਹੀਂ।
ਉਹ ਚੱਲ, ਓਏ ਚੱਲ ਤੂੰ ਉਹ ਛੱਡ ਉਹਨੂੰ, ਹੁਣ ਮੈਂ ਕੀ ਕਹਾਂ ਦੱਸ?
ਕਹੇ ਤਾਂ ਇਹ, ਮੇਰੀ ਗੱਲ ਸੁਣ ਲੈ, ਤੇਰੇ ਪਿੱਛੇ ਨਾ ਮੈਂ ਸਾਰੇ ਤਾਂ Pind 'ਚ ਬੇਇੱਜ਼ਤੀ ਕਰਾ ਰੱਖੀ ਐ ਵੀ ਦਿਓਰ ਸਾਂਭੀ ਬੈਠੀ ਐ, ਤੇ ਨਾਲੇ ਹੁਣ ਤੇਰੇ ਸਹੁਰਿਆਂ 'ਚ ਬੇਇੱਜ਼ਤੀ ਹੋ ਗਈ। ਜਾਂ ਤਾਂ ਤੇਰੀ ਤੀਵੀਂ ਤੋਂ ਮੰਗਾ ਦੇ ਮਾਫੀ, ਨਹੀਂ ਮੈਂ ਚੱਲੀ, ਤੇਰੀ ਮੇਰੀ ਸਤਿ ਸ਼੍ਰੀ ਅਕਾਲ। ਤੂੰ ਆਪਦੀ ਤੀਵੀਂ ਸਾਂਭ, ਮੈਂ ਆਪਦਾ ਆਪ ਦੇਖ ਲੂੰ।
ਓਏ ਨਾ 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 ਨਾ, ਐ ਨਾ ਕਰਾ, ਸਤਿ ਸ੍ਰੀ ਅਕਾਲ ਵਾਲੀ ਗੱਲ ਨਾ। ਦੇਖ, ਇੰਨੇ ਸਾਲਾਂ ਤੋਂ ਹੁਣ ਤੂੰ ਆ ਕੇ ਕਹਿੰਦੀ ਹੈ ਸਤਿ ਸ੍ਰੀ ਅਕਾਲ, ਉਹ ਤੋਂ ਮੈਂ ਮਾਫੀ ਮੰਗਾ ਦਿੰਦਾ, ਪਰ ਤੂੰ ਆਹ ਗੱਲ ਜੀ ਨਾ ਕਰਿਆ ਕਰ ਜਾਣ ਜੋੜ ਦੀ।
ਜੇ ਉਹ ਤੋਂ ਮਾਫੀ ਮੰਗਾ ਦੇ ਫਿਰ ਤਾਂ ਰੌਲਾ ਹੀ ਕੋਈ ਨਹੀਂ, ਫੇਰ ਮੈਂ ਰਹਿ ਪੂੰ। ਹੁਣ ਇਹ ਤੂੰ ਦੇਖ ਵੀ ਤੂੰ ਉਹ ਤੋਂ ਮਾਫੀ ਮੰਗਾਉਣੀ ਆ ਜਾਂ
ਉਹ ਫੜਾ।
ਆ ਭਾਈ ਕੀ
ਮੈਂ ਮਾਫੀ ਚਾਹਣਾਗਾ। ਉਹ ਜੇ ਦੂਜੀ ਭੂਆ ਨੇ ਦੇਖ ਲੈਣ ਤੈਨੂੰ ਨਾਲ ਖੜਾ, ਫੇਰ ਉਹ ਕੁੱਤ ਕਲੇਸ਼ ਸ਼ੁਰੂ ਹੋ ਜੂਗਾ ਕੋਈ।
ਉਹ ਭਾਈ ਹੁਣ
ਕੋਈ ਨਾ ਪੁੱਤ, ਮੈਂ ਤਾਂ ਵਗ ਜੂੰਗੀ, ਮੈਂ ਨਹੀਂ ਤੁਹਾਡੇ ਕਲੇਸ਼ ਇੱਕ ਤਾਂ ਬਾਂਹ ਹਾਏ, ਮੈਂ ਵਗ ਜੂ, ਮੈਂ ਨਹੀਂ ਤੁਹਾਡੇ ਕਲੇਸ਼ ਕਰਾਉਂਦੀ।
ਗੁਰਪ੍ਰੀਤ ਆ ਭਾਈ, ਇਹਦੇ ਚ ਕੀ ਗੱਲ ਹੈ? ਜੇ ਵਿਚਾਰੀ ਇੱਥੇ ਆ ਗਈ, ਉਹ ਕਿਉਂ ਬੋਲਦੀ ਹੈ? ਉਹਦੀ ਗਲਤੀ ਹੈਗੀ ਕਿ ਨਾ?
ਕਾਹਨੂੰ ਫੁੱਫੜਾ ਯਾਰ, ਮੇਰੀ ਗੱਲ ਸੁਣ, ਪਹਿਲਾਂ ਹੀ ਬਥੇਰਾ ਜਲੂਸ ਨਿਕਲ ਕੇ ਹਟਿਆ ਯਾਰ ਆਪਣਾ ਯਾਰ।
ਤੂੰ ਮੈਨੂੰ ਐਂ ਦੱਸ, ਉਹਦੀ ਗਲਤੀ ਹੈਗੀ ਹੈ ਕਿ ਨਾ?
ਉਹ ਗਲਤੀ ਤਾਂ ਹੁਣ ਹੈਗੀ ਆ, ਜਿਹੜਾ ਬਿਨਾਂ ਦੱਸੇ ਪੁੱਛਿਆ ਕਿ ਹੁਣ ਮੈਂ ਦੱਸ ਉਹ ਚ ਕੀ ਕਰਾਂ ਹੁਣ।
ਚੱਲ ਕੋਈ ਨਾ, ਮੇਰੀ ਗੱਲ
ਨਾਲੇ ਪੁੱਤ ਮੇਰਾ ਕੀ ਕਸੂਰ ਹੈ, ਮੈਨੂੰ ਐਂ ਦੱਸ, ਕਦੇ ਤੂੰ ਮੇਰੀ ਮਾੜੀ ਚੰਗੀ ਦੇਖੀ ਆ?
ਮੇਰੀ ਗੱਲ ਸੁਣ ਭੂਆ, ਇਹ ਤੁਹਾਡੇ ਘਰ ਦਾ ਮੈਟਰ ਹੈ ਨਾ ਦੇਖ, ਪਰ ਮੈਨੂੰ ਵਿੱਚ ਕਿਉਂ ਲਮਕਾਇਆ ਤੁਸੀਂ? ਮੈਂ ਤਾਂ ਐਂ ਕਹਿਣਾ।
ਉਹ ਚੱਲ, ਮੈਂ ਦੋਨੇ ਗੱਲਾਂ ਲਕਮਾਨ, ਮੈਂ ਉਹਨੂੰ ਸਮਝਾਉਣਾ, ਕੋਈ ਨਾ ਸਿੰਦਰੇ, ਮੈਂ ਉਹਨੂੰ ਸਮਝਾਉਣਾਗਾ, ਕੋਈ ਗੱਲ ਨੀ। ਮੈਂ ਸਮਝਾਉਣਾ ਭਾਈ ਤੇਰੀ ਭੂਆ ਨੂੰ ਵੀ ਐ ਨਹੀਂ ਬੋਲਦੇ ਹੁੰਦੇ, ਕਿਸੇ ਦਾ ਕੋਈ ਸਹਾਰਾ ਬਣੀ ਹੁੰਦਾ, ਉਹ ਤਾਂ ਬਸ ਉਲਟੇ ਉਲਟ।
ਤੂੰ ਕੋਈ ਨੀ, ਜਿਹੜੀ ਕੋਈ ਗੱਲ ਕਰਨੀ ਨਾ ਬਾਅਦ ਚ ਕਰ ਲਈ ਆਪਦੀ।
ਨਾਲੇ ਪੁੱਤ
ਚੱਲ ਭਾਈ ਕੋਈ ਨਾ, ਮੈਂ ਮੈਂ ਉਹਨੂੰ ਸਮਝਾਉਣਾ।
ਤੂੰ ਉਹਨੂੰ ਘਰਾਂ ਸਮਝਾ ਕੇ ਉਹਨੂੰ ਤੋਰ ਦੇ ਆਪਦੇ।
ਮੇਰੀ ਗੱਲ ਸੁਣ ਪੁੱਤ, ਜੇ ਤੇਰਾ ਫੁੱਫੜ ਮੁੱਕਿਆ ਤਾਂ ਮੈਨੂੰ ਇਹਨਾਂ ਦੇ ਸਹਾਰੇ ਦੀ ਲੋੜ ਪਈ। ਮੇਰਾ ਜਵਾਕ ਪਰਦੇਸੀ ਬੈਠਾ, ਜੇ ਮੇਰੇ ਸਿਰ ਤੇ ਬੰਦਾ ਹੁੰਦਾ ਮੈਨੂੰ ਕੀ ਲੋੜ ਸੀ ਗੱਲਾਂ ਕਹਾਣ ਦੀ?
ਉਹ ਭੂਆ, ਹੁਣ ਉਹਨੂੰ ਕੀ ਪਤਾਗਾ, ਹੁਣ ਤੁਹਾਡੀ ਕੋਈ ਉਮਰ ਥੋੜੀ ਇਹੋ ਜਿਹਾ ਕੁਛ ਕਰਨ ਵਾਲੀ। ਹੁਣ ਮੈਨੂੰ ਕਿਹੜਾ ਪਤਾ ਨਹੀਂਗਾ।
ਉਹੀ ਤਾਂ ਗੱਲ ਆ। ਸ਼ੁਕਰ ਹੈ ਪੁੱਤ, ਤੈਨੂੰ ਤਾਂ ਇੰਨੀ ਕੁ ਅਕਲ ਹੈ। ਹਾਂ, ਮੈਨੂੰ ਤਾਂ ਕਦੇ ਕਦੇ ਨਾ ਐਂ ਲੱਗਦਾ ਵੀ ਇਹ ਤੇਰੀ ਭੂਆ ਹੈਗੀ, ਉਹ ਇਹਨੂੰ ਤਾਂ ਜਮੀ ਅਕਲ ਨਹੀਂ, ਇੱਕੋ ਸ਼ੋਕਰਾ ਜਾ ਮਾਂ ਮਗਰ ਲੱਗ ਕੇ। ਕਿੱਥੇ ਤੂੰ ਇੰਨਾ ਸਿਆਣਾ, ਸਾਰੀਆਂ ਗੱਲਾਂ ਸਮਝਦਾ ਹੈਗਾ। ਚੱਲ ਮੇਰਾ ਪੁੱਤ, ਤੇਰੇ ਕਰਕੇ ਮੈਂ ਤਾਂ ਉਰੇ ਬੈਠੀ ਸੀ, ਮੈਨੂੰ ਤਾਂ ਤੇਰਾ ਬਲਾਈ ਮੋਹ ਆਉਂਦਾ, ਨਹੀਂ ਮੇਰੇ ਕਿਹੜਾ ਇੱਥੇ ਗਾੜ ਗੱਡੇ ਹੈਗੇ।
ਅਸਲ ਨਾ ਆਈ ਆ ਭੂਆ, ਲੋਕ ਨੇ ਬੋਲਦੇ ਨਹੀਂ ਹੁੰਦੇ, ਆਪਾਂ ਲੋਕਾਂ ਨੂੰ ਬੋਲਣ ਦਾ ਮੌਕਾ ਦੇ ਦਿੰਦੇ ਆ, ਤਾਂ ਬੋਲਦੇ ਆ।
ਉਹ ਤਾਂ ਹੈ, ਉਹ ਤਾਂ ਗੱਲ ਹੈ ਪੁੱਤ, ਨਾਲੇ ਜਦੋਂ ਆਪਦੇ ਹੀ ਕਹਿਣ ਲੱਗ ਜਾਂਦੇ ਫਿਰ ਲੋਕਾਂ ਨੇ ਤਾਂ ਕਹਿਣਾ ਹੀ ਕਹਿਣਾ ਹੈਗਾ। ਹਾਏ ਬੇ ਪੁੱਤ, ਮੇਰੇ ਤਾਂ ਨਾ ਬਲਾਈ ਚੀਜ਼ ਪੈਂਦੀ ਆ, ਇੱਥੋਂ ਚੀਜ਼ ਪੈ ਕੇ ਨਾ ਮੋਢੇ ਤੇ ਆਈ ਜਾਂਦੀ। ਚੱਲ ਕੋਈ ਨਾ, ਇਹ ਤਾਂ ਚੱਲੀ ਆ। ਮੈਨੂੰ ਐਂ ਦੱਸ ਪੁੱਤ, ਬੱਸ ਦਾ ਕੀ ਟਾਈਮ ਹੈਗਾ? ਮੈਨੂੰ ਛੱਡਿਆ ਜੇ ਤੇਰੀ ਭੂਆ ਨਹੀਂ ਕਲੇਸ਼ ਕਰੂ, ਨਹੀਂ ਭਾਈ ਮੈਂ ਤੁਰ ਕੇ ਵਗ ਜਾਨੀ ਆ।
ਭੂਆ, ਤੂੰ ਕਮਲੀ ਹੋਈ ਆ, ਤੇਰੇ ਦਰਦ ਹੋ ਜਾਂਦਾਗਾ। ਤੂੰ ਐਂ ਕਰ, ਰੈਸਟ ਕਰ, ਚੱਲ ਕੇ ਅੰਦਰ ਆ ਜਾ। ਜਦੋਂ ਜਦੋਂ ਠੀਕ ਹੋ ਗਈ ਉਦੋਂ ਵਗ ਜੀ, ਉਹਨਾਂ ਚਿਰ ਨਹੀਂ ਜਾਣਾ।
ਪੁੱਤ ਦਰਦ ਤਾਂ ਮੇਰੀ ਗੱਲ ਸੁਣ ਪੁੱਤ, ਓਨਾ ਤਾਂ ਮੈਨੂੰ ਇਹਦਾ ਦਰਦ ਨਹੀਂ ਜਿੰਨਾ ਤੇਰੀ ਭੂਆ ਦੇ ਕਹੇ ਬੋਲ ਚੁੱਭਦੇ ਨੇ, ਪਰ ਮੈਂ ਇੱਕ ਤੇਰੇ ਮੂੰਹ ਨੂੰ, ਕਿਉਂਕਿ ਤੂੰ ਮੇਰਾ ਨਾ ਮੇਰੇ ਪੁੱਤ ਵਾਂਗੂ ਕਰਦਾ, ਤੇਰੇ ਮੂੰਹ ਨੂੰ ਰਹਿ ਪੂੰਗੀ ਪੁੱਤ। ਚੱਲ ਕੋਈ ਨਾ, ਮੈਂ ਕਰਦੀ ਆ ਰੈਸਟ। ਭਲਾਈ ਕਰਦਾ ਮੇਰਾ ਤਾਂ ਜਵਾਕ।
ਲੈ ਆ ਬੈਠੀ ਆ ਮਹਾਂ ਦਾ ਆਟਾ ਬਣੇ।
ਨਾ ਮੈਂ ਤਾਂ ਬੈਠਣਾ ਹੈ, ਤੇ ਤੈਨੂੰ ਕਿਹਨੇ ਬੁਲਾਇਆ ਵੀ ਤੂੰ ਇੱਥੇ ਆ ਕੇ ਬਹਿ ਜਾ? ਉਧਰ ਹੀ ਵਗ ਜਾ ਜਿਹਦੇ ਮੇਰਾ ਲੈਂਦਾ ਸੀ।
ਓਏ ਤੂੰ ਪਹਿਲੇ ਇੱਕ ਗੱਲ ਸੁਣ ਓਏ, ਐਵੇਂ ਹਰ ਟਾਈਮ ਜਬੜੀਆਂ ਨਾ ਮਾਰੀ ਜਾਇਆ ਕਰ।
ਹਾਂ, ਤੈਨੂੰ ਤਾਂ ਜਬੜੀਆਂ ਲੱਗਣੀਆਂ ਹੀ ਸੀ। ਪਤਾ ਹੈ, ਮੇਰਾ ਕਿੰਨਾ ਗੁੱਸੇ ਨਾਲ ਢਿੱਡ ਭਰਿਆ ਪਿਆ।
ਐਂ ਕਰ, ਜੇ ਉਹਨੂੰ ਭਰਿਆ ਪਿਆ ਸਾਲੇ ਨੂੰ ਖਾਲੀ ਕਰ ਦੇ, ਲੜ ਪੈ ਹੋਰ ਕਿਸੇ ਨਾਲ, ਫਿਰ ਤੇਰਾ ਢਿੱਡ ਖਾਲੀ ਹੋ ਜੂ।
ਖਾਲੀ। ਹਾਂ, ਨਾ ਹੋਰ ਮੈਂ ਐਵੇਂ ਲੜਦੀ ਫਿਰਾਂ ਬਾਹਰ ਚ ਬੋਈ, ਐਵੇਂ ਤੜਾਉਂਦੀ ਫਿਰਾਂ ਕਿਸੇ ਨੂੰ, ਮੈਂ ਬਿਨਾਂ ਗੱਲ ਤੋਂ ਕਿਵੇਂ ਲੜ ਪਾਂ?
ਫਿਰ ਇੱਥੇ ਕੋ ਬੋਈਆ ਤੜਾਉਣ ਆ ਗਈ ਤੂੰ ਮੇਰੇ ਮਗਰੀ।
ਨਾ ਮਾਮਾ ਨਾ, ਮੇਰਾ ਹੱਕ ਬਣਦਾ ਇੱਥੇ ਆਉਣ ਦਾ।
ਉਹ ਕਾਹਦਾ ਤੇਰਾ ਹੱਕ? ਉਹ ਜਿੱਦੇ ਤੂੰ ਹੱਕ ਬਣਾ ਲਿਆ ਨਾ ਸਾਲੀ, ਮੇਰੀ ਜ਼ਿੰਦਗੀ ਬਰਬਾਦ ਕਰਤੀ ਤੂੰ ਜਮਾ।
ਹੋਰ ਹਾਂ, ਜਿੱਥੇ ਹੁਣ ਜ਼ਿੰਦਗੀ ਬਣਾਈ ਹੈ ਨਾ, ਉਹ ਤਾਂ ਤੇਰੀ ਜ਼ਿੰਦਗੀ ਹੋਰ ਵਧਾਤੀ ਗਾਹਾਂ।
ਉਹ ਕਲੇਸਣ ਪੱਲੇ ਪੈ ਗਈ ਮੇਰੇ ਤੋਂ। ਆਹ ਦੇਖ, ਹੱਥ ਤਾਂ ਐ ਧਰਦੀ ਐ ਜਿਵੇਂ ਕੋਈ ਵੱਡੀ ਮਧੂਬਾਲਾ ਹੁੰਦੀ ਐ।
ਹਾਂ, ਜਦੋਂ ਮੈਨੂੰ ਵਿਆਹ ਕੇ ਲਿਆਂਦਾ ਸੀ ਉਦੋਂ ਤੈਨੂੰ ਐ ਲੱਗਦਾ ਸੀ ਬਾਹਲੀ ਵੀ ਸੋਹਣੀ ਐ, ਬਾਹਲੀ ਵੱਡੀ ਐਕਟਰ ਨਹੀਂ ਐ ਇਹ ਤਾਂ।
ਓਏ ਓਏ, ਨਾਲੇ ਗੱਲ ਸੁਣ ਲੈ ਮੇਰੀ ਗੱਲ, ਮੈਂ ਤੈਨੂੰ ਵਿਆਹ ਬੂ ਕੇ ਨਹੀਂ ਲਿਆਇਆ ਸੀ, ਮੇਰੇ ਤਾਂ ਤੂੰ ਮਰਿਆ ਹੋਇਆ ਸੱਪ ਗਲ ਪਾਇਆ ਸੀ।
ਹਾਂ
ਉਹ ਨਾਲੇ ਤੂੰ ਗੱਲ ਸੁਣ, ਹੌਲੀ ਬਕਵਾਸ ਮਾਰੋ, ਦੇਖ ਸੁਣੀ ਜਾਂਦੀ ਨੇ।
ਨਾ,
ਮੇਰੀ ਗੱਲ ਸੁਣ ਲੈ ਜੱਬਲੇ, ਜਿਹੜੀ ਤੈਨੂੰ ਗੱਲ ਮੈਂ ਸਮਝਾਉਣਾ, ਠੰਡੇ ਮੱਥੇ ਨਾਲ ਸੋਚ। ਦੇਖ, ਤੂੰ ਇੱਥੇ ਰਹਿੰਦੀ ਸੀ, ਤੂੰ ਵੀ ਤੈਨੂੰ ਦਵਾਈ ਪਾਉਂਦੀ ਸੀ। ਮੇਰੇ ਆ ਗਈ ਦਿਮਾਗ 'ਚ ਗੱਲ, ਮੈਂ ਕਿਹਾ ਜੇ ਇਹ ਦਵਾਈ ਪਾਈ ਜਾਂਦੀ ਹੈ, ਉਹਨੂੰ ਕੁਛ ਹੁੰਦਾ ਹੈ, ਤਾਂ ਸ਼ੱਕ ਤੇਰੇ ਤੇ ਜਾਊਗਾ, ਕਿਉਂਕਿ ਰੋਟੀ ਪਾਣੀ ਜਦੋਂ ਤੂੰ ਫੜਾਉਣੀ ਹੈ। ਮੈਂ ਤੈਨੂੰ ਜੱਬਲੇ ਤਾਂ ਦੂਰ ਕੀਤਾ, ਇਹਨੂੰ ਮੈਂ ਤਾਂ ਲਿਆ, ਹੁਣ ਦਵਾਈ ਪਵਾਉ ਇਹ ਤੋਂ।
ਅੱਛਾ ਏਡੀ ਗੱਲ ਐ।
ਹਾਂ, ਹੁਣ ਦਵਾਈ ਪਾਇਆ ਕਰੂਗੀ ਇਹ, ਹੁਣ ਕੱਲ ਨੂੰ ਕਿਸੇ ਸ਼ੱਕ ਦੀ ਸੂਈ ਜਾਂਦੀ ਇਹਦੇ ਤੇ ਜਾਊ, ਇਹ ਜਾਊਗੀ ਅੰਦਰ। ਆ ਮੀਤ ਵਾਲੇ ਪਾਸੇ ਤੋਂ ਜਿਹੜਾ ਆਪਾਂ ਹੱਥ ਪੱਲਾ ਮਾਰਨਾ ਉਹ ਮਾਰਨਾ ਹੀ ਮਾਰਨਾ। ਇਹਦਾ ਮੁੰਡਾ ਜਾਂ ਬਾਹਰ ਹੈ, ਜਿਹੜੇ ਇਹਦੇ ਚਾਰ ਖੁੱਡ ਹੈਗੇ ਨੇ, ਖੇਤੀ ਕਰਕੇ ਕਮਾਈ ਕਰਿਆ ਕਰਾਂਗੇ ਆਪਾਂ, ਇਹਦੀ ਖਾਇਆ ਕਰਾਂਗੇ ਕਮਾਈ, ਨਾ ਇਹਨੂੰ ਪਤਾ ਲੱਗਣ ਦਈਏ ਵੀ ਇਹਨੂੰ ਅੰਦਰ ਵੀ ਆਪਾਂ ਕਰਾਇਆ।
ਅੱਛਾ, ਐਡਾ ਕੰਮ ਹੋ ਜੂ, ਫਿਰ ਮੈਂ ਤਾਂ ਦਿਮਾਗ ਹੀ ਘੁੰਮ ਗਿਆ ਸੀ।
ਹਾਂ ਓਏ
ਮੈਨੂੰ ਕੀ ਪਤਾ ਸੀ ਵੀ ਤੂੰ ਇੰਨਾ ਕਰਦਾ ਮੇਰਾ।
ਉਹ ਜੇ ਤੇਰਾ ਦਿਮਾਗ ਹੁੰਦਾ ਨਾ, ਤੂੰ ਅੱਜ ਨੂੰ ਕੁਛ ਦੀ ਕੁਛ ਬਣੀ ਹੁੰਦੀ। ਤੂੰ ਤਾਂ ਬਸ ਨਾ, ਚੱਲ ਮੈਂ ਹੁਣ ਬੋਲਦਾ ਨਹੀਂ ਆ, ਤੇਰੇ ਕੋਲ ਹਰ ਟਾਈਮ ਲੜਾਈ ਤੋਂ ਬਿਨਾਂ ਕੋਈ ਕੰਮ ਨਹੀਂ।
ਲੜਾਈ ਤਾਂ ਮੈਂ ਕਈ ਵਾਰੀ ਨਾ ਮੇਰਾ ਬੀਪੀ ਵੱਧ ਜਾਂਦਾ, ਮੈਂ ਤਾਂ ਬੋਲ ਪੈਂਦੀ ਆ, ਊਂ ਨੀ ਮੈਂ ਲੜਦੀ। ਆ ਜਿਹੜੀਆਂ ਗੱਲਾਂ ਅੱਜ ਤੂੰ ਕਰੀਆਂ ਨਾ, ਅੱਜ ਇਹ ਗੱਲਾਂ ਮੇਰੇ ਸਾਰੀਆਂ ਮਨ ਲੱਗ ਗਈਆਂ।
ਚੱਲ ਹੁਣ ਤੂੰ ਮੇਰੀ ਗੱਲ ਸੁਣ ਲੈ, ਜੇ ਅੱਜ ਤੋਂ ਬਾਅਦ ਕੁਛ ਬੋਲੀ ਹੈ ਨਾ, ਮੈਥੋਂ ਬੁਰਾ ਕੋਈ ਨਹੀਂ। ਆਪਦਾ ਚੁੱਪ ਕਰਕੇ ਜੇ ਪਿੰਡ ਨੂੰ ਜਾਣਾ ਹੋਇਆ ਪਿੰਡ ਨੂੰ ਵਗ ਜੀ, ਬਸ ਮੀਤ ਦਾ ਡੰਡਾ ਡੁੱਕ ਦੇਣ ਦੇ, ਫੇਰ ਦੇਖਾਂਗੇ ਆਪਾਂ ਕਰਨਾ ਕੀ ਹੈ।
ਅੱਕੀ।
ਕੀ ਆ?
ਗੱਲ ਸੁਣ ਲਾ, ਖੜੀ ਤਾਂ ਹੋ ਜਾ।
ਓਹੋ ਭਾਬੀ, ਕੀ ਆ?
ਆਹ ਦੇਖ ਸਾਹਮਣੇ, ਹੁਣ ਤਾਂ ਲੜੀ ਜਾਂਦੇ ਸੀਗੇ, ਹੁਣ ਦੰਦ ਕੱਢੀ ਜਾਂਦੇ ਨੇ, ਇਹਨਾਂ ਨੂੰ ਕੀ ਹੋ ਗਿਆ?
ਹਾਂ ਲੈ ਦੇਖ, ਜੁੜ ਕੇ ਬੈਠੇ, ਸ਼ਰਮ ਨਹੀਂ ਮੰਨਦੇ।
Bhuaa ਦਾ ਵੀ ਦੀਨ ਧਰਮ ਨਹੀਂ ਹੈਗਾ।
ਕਿਹੇ ਜਿਹਾ ਕੁਛ ਆ ਇਹ?
ਨਾ ਮੈਂ ਉਹੀ ਤਾਂ ਗੱਲ ਹੈ ਵੀ ਤੜਕੇ ਤਾਂ ਇੰਨੀ ਕੁੱਤੇ ਖਾਣੀ ਕੀਤੀ ਆ ਤੂੰ ਫੁੱਫੜ ਨਾਲ, ਹੁਣ ਉਹਦੇ ਨਾਲ ਇੱਕ ਮਿੱਕ ਹੋਈ ਬੈਠੀ ਐ ਲੈ।
ਐਂ ਲੱਗਦਾ ਸੀ ਵੀ ਇੱਕ ਦੂਜੇ ਨੂੰ ਮਾਰ ਕੇ ਹੀ ਖਹਿੜਾ ਛੱਡਣਗੇ, ਆ ਬੈਠੇ ਆ ਲੈ ਇਹ ਇਕੱਠੇ।
ਨਾ ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਇਹੋ ਜਿਹਾ ਫੁੱਫੜ ਨੇ ਕਹਿ ਕੀ ਦਿੱਤਾ Bhuaa ਨੂੰ।
ਕੀ ਪਤਾ, ਮਿੰਟ ਉਹੇ ਜਿਹੀ ਭੂਆ ਜਿਹੜੀ ਮਿੰਟ 'ਚ ਹੀ ਮੰਨ ਜਾਂਦੀ ਆ।
ਲੈ ਮੈਨੂੰ ਤਾਂ ਐ ਸੀ ਵੀ ਅੱਜ ਇਹਨੂੰ ਵੱਢ ਦੂਗੀ ਇਹ।
ਇਹ ਨਾ ਬਸ ਗੱਲਾਂ ਵਾਲੀ ਆ, ਕੁਛ ਨਹੀਂ ਹੁੰਦਾ, ਸਾਰੀ ਇੱਕੋ ਜਿਹੀ ਆ ਇਹ। ਐ ਨਹੀਂ ਪਤਾ ਆਹ ਬਿੰਦਕ ਨੂੰ ਇਹਨਾਂ ਦਾ ਸ਼ੋਰ ਜਿਹਾ ਵੀ ਬੈਠਾ ਹੋਵੇ ਵਿਚਾਲੇ।
ਉਹੀ ਗੱਲ ਹੋ ਗਈ, ਆਖੇ ਬਸ਼ਰਮਾਂ ਦੀ ਡੁੱਲ ਗਈ ਦਾਲ, ਆਖੇ ਅਸੀਂ ਤਾਂ ਭੁੰਜੇ ਬੈਠ ਕੇ ਖਾਵਾਂਗੇ, ਉਹ ਗੱਲ ਹੋ ਗਈ ਇਹਨਾਂ ਦੀ ਤਾਂ।
ਆਹ ਸਹੀ ਗੱਲ ਆ।
ਹਾਏ ਹਾਏ, ਮੈਂ ਤਾਂ ਤੈਨੂੰ ਭਗਤ ਬੰਦੇ ਨੂੰ ਐਵੇਂ ਆ ਦੂਸ਼ਣ ਲਾਈ ਗਈ, ਐਵੇਂ ਲੜੀ ਗਈ, ਤੇ ਤੂੰ ਮੇਰੇ ਬਾਰੇ ਤਾਂ ਇੰਨਾ ਸੋਚਦਾ ਹੈਗਾ, ਮੈਂ ਕਿਉਂ ਨਾ ਸੋਚੂੰ ਤੇਰੇ ਬਾਰੇ?
ਮੇਰੇ ਵਰਗੇ ਭਗਤ ਬੰਦੇ ਨੂੰ, ਜੇ ਮੈਂ ਭਗਤ ਬਣ ਗਿਆ ਤਾਂ ਬਸ ਆ ਤੇਰੇ ਵਰਗੇ ਨੂੰ ਉਲਝਾਊਂਗਾ ਕਿਵੇਂ?
ਨਾ ਹਾਂ ਕੀ ਗੱਲਾਂ ਜਾਂ ਬੁੜਬੁੜ ਜਿਹਾ ਕਰੀ ਜਾਂਦਾ ਇੱਧਰ ਮੂੰਹ ਕਰਕੇ।
ਉਹ ਨਹੀਂ, ਮੈਂ ਬੁੜਬੁੜ ਨਹੀਂ ਕਰਦਾ, ਮੈਂ ਤਾਂ ਐਂ ਕਹਿੰਦਾ ਸੀਗਾ ਵੀ ਆਹ ਤੈਨੂੰ ਸੂਟ ਸੱਪੇ ਜੇ ਸਮਾਏ ਨੂੰ ਖਾਸਾ ਚਿਰ ਹੋ ਗਿਆ, ਵੀ ਤੈਨੂੰ ਮੈਂ ਪੈਸੇ ਦੇ ਦੂੰ, ਬਾਜ਼ਾਰ ਤੋਂ ਸੂਟ ਲੈ ਜਾਈਂ ਇੱਕ ਦੋ ਚੰਗਾ ਆਪਦੇ।
ਨਾ ਮੈਂ ਤਾਂ ਲੈ ਜੂ, ਤੂੰ ਨਾਲ ਜਾ ਕੇ ਦਵਾ ਦੀ ਮੈਨੂੰ।
ਉਹ ਜੇ ਮੈਂ ਵਗ ਗਿਆ ਫੇਰ ਤਾਂ ਸਾਰਾ ਪਲਾਨ ਹੀ ਫੇਲ ਹੋ ਜੂ। ਤੂੰ ਐਂ ਦੱਸ, ਤੂੰ ਇੱਥੇ ਕਾਮਯਾਬ ਹੋਣਾ ਹੈ ਕਿ ਨਹੀਂ ਹੋਣਾ, ਮੈਨੂੰ ਇੱਕ ਗੱਲ ਦੱਸ ਦੇ।
ਚੱਲ ਕੋਈ ਨੀ, ਮੈਂ ਲੈ ਜੂੰਗੀ, ਕੋਈ ਗੱਲ ਨੀ।
ਹਾਂ, ਨਾਲੇ ਆ ਜੱਬਲ ਜੇ ਨੂੰ ਸਮਝਾ ਦੀ ਪਰਾਂ ਕਰਕੇ ਵੀ ਆਹ ਗੱਲ ਹੈਗੀ।
ਉਹ ਤਾਂ ਐ ਭਰਖ ਗਿਆ ਸੀ ਉਦੋਂ, ਉਹ ਤੈਨੂੰ ਪਤਾ ਹੁਣ ਅੱਖੀ ਦੇਖ ਕੇ ਕਿੱਥੋਂ ਜਵਾਕ ਜਰਦੇ ਆ, ਜਦੋਂ ਉਹਨੇ ਦੇਖ ਲਿਆ ਵੀ ਮੇਰੀ ਚਾਚੀ ਇੱਥੇ ਬੈਠੀ ਕਿਵੇਂ ਐ। ਇੱਕ ਤੈਨੂੰ ਪਤਾ ਪਿੰਡ ਦੇ ਵਿੱਚ ਉਹਦੀ ਥੂ ਥੂ ਹੁੰਦੀ ਆ ਸਾਰੇ।
ਹੂੰ। ਓਏ ਕੋਈ ਨਾ, ਕੁਛ ਨਹੀਂ ਹੁੰਦਾ, ਲੋਕ ਤਾਂ ਭੌਂਕਦੇ ਹੁੰਦੇ ਆ।
ਮੈਂ ਤਾਂ ਦੂਜੀ Bhuaa ਕਿੱਥੇ ਬੈਠੀ?
ਗੱਲਾਂ ਕੀ ਕਰਦੇ ਆ? ਅੰਦਰ ਹੋ ਗਈ ਆ। ਆ ਫੁੱਫੜ ਦਾ ਤਾਂ ਨਾ ਸਰੇ ਹੀ ਪਿਆ ਜਮਾ। ਤੇ ਦੂਜੀ ਭੂਆ ਆ ਗਈ ਫਿਰ ਐ ਨੀ ਪਤਾ ਇਹਨਾਂ ਲੜਨ ਲੱਗ ਗਈ। ਮੈਨੂੰ ਤਾਂ ਲੱਗਦਾ ਇਹ ਸ਼ੋਅ ਕਰਦਾ ਇੱਕ ਦੂਜੀ ਕੋਲੇ ਵੀ ਮੇਰੀ ਬਣਦੀ ਨਹੀਂ।
ਕੀ ਪਤਾ ਭਾਈ, ਚੱਲ ਪੁੱਛ ਕੇ ਦੇਖਾਂਗੇ ਵੀ ਕਹਿੰਦਾ ਕੀ ਆ, ਪੁੱਛ ਕੇ ਤਾਂ ਦੇਖੀਏ।
ਇਹੋ ਜਿਹੀਆਂ ਕਿਹੜੀਆਂ ਕਬੀਲਦਾਰੀ ਦੀਆਂ ਗੱਲਾਂ ਛੇੜੀ ਬੈਠੇ ਆ ਇਹ।
ਚੱਲ ਆ ਜਾ, ਆਪਾਂ ਚੱਲਦੇ ਆਂ।
ਹੁਣ ਨਾ ਤੂੰ ਮੇਰੀ ਇੱਕ ਗੱਲ ਸੁਣ, ਆ ਮੇਰਾ ਬਣਿਆ ਬਣਾਇਆ ਸਾਰਾ ਹਨਾ ਪਲਾਨ ਨਾ ਚੌਪਟ ਕਰਦੀ। ਤੂੰ ਹੁਣ ਚੁੱਪ ਕਰਕੇ ਉਹਦੇ ਕੋਲ ਜਾ ਵੀ ਭੈਣੇ ਮੈਥੋਂ ਹੋ ਗਈ ਗਲਤੀ, ਮੈਂ ਤਾਂ ਐਵੇਂ ਹੀ ਤੈਨੂੰ ਬੋਲ ਬੈਠੀ, ਇਹ ਤਾਂ ਮੈਨੂੰ ਮੁੰਡੇ ਦੇ ਨੇ ਭੜਕਾਤਾ ਸੀ। ਚੱਲ ਭੈਣੇ ਕੋਈ ਨਾ, ਮੈਨੂੰ ਮਾਫ ਕਰ ਦੇ, ਨਾਲੇ ਮੈਂ ਤਾਂ ਜਾਨੀ ਆ, ਉਹਨੂੰ ਕਹਿ ਦੀ ਚੰਗਾ।
ਚੱਲ ਜੇ ਤੂੰ ਕਹੇ ਨਾ ਤਾਂ ਮੈਂ ਇਹ ਗੱਲ ਮੰਨ ਲੈਣੀ ਆ, ਫੇਰ ਤਾਂ ਮੈਂ ਕਹਿ ਦੇਣੀ ਆ, ਪਰ ਊਂ ਮੇਰਾ ਜੀ ਨਹੀਂ ਕਰਦਾ ਕਹਿਣ ਨੂੰ।
ਓਏ ਫੇਰ ਉਹ ਲੋੜ ਪੈਣ ਤੇ ਕਦੇ ਨੂੰ ਵੀ ਬਾਬ।
ਕੀ ਹੋ ਗਿਆ ਫੁੱਫੜ ਜੀ, ਲੜਦੇ ਤਾਂ ਨਹੀਂ ਹੁਣ?
ਕੁਛ ਨਹੀਂ ਹੋਇਆ। ਨਾ ਨਾ, ਤੇ ਜੇ ਕਾਹਤੋਂ ਲੜਾਂਗੇ, ਲੈ ਦੱਸੋ।
ਹੋਰ ਸਾਨੂੰ ਤਾਂ ਐ ਸੀ ਤੁਸੀਂ ਇੱਕ ਦੂਜੇ ਦੀ ਜਾਨ ਹੀ ਲੈ ਲਓਗੇ।
ਨਹੀਂ ਨਹੀਂ, ਉਹ ਡਰੀ ਬੈਠੀ ਹੈ ਲਬੌਲੀ ਤੀ ਮੇਰੀ।
ਹੋਰ ਭੂਆ ਫਿਰ ਤੁਸੀਂ ਤਾਂ ਬਾਹਲੀ ਲੜ ਪਏ ਸੀਗੇ।
ਉਹ ਨਹੀਂ ਪੁੱਤ, ਆਪਾਂ ਕਾਹਦਾ ਲੜਨਾ? ਇੱਕ ਤੈਨੂੰ ਮੈਂ ਦੱਸ ਦਾਂਗਾ, ਇੱਕ ਤੂੰ ਮੈਂ ਕੁੜੀਓ ਤੁਸੀਂ ਹੱਸੋਗੀਆਂ ਊਂ ਪੁੱਤ, ਤੁਸੀਂ ਹੱਸੋਗੀਆਂ।
ਬਹਿ ਜਾ ਪੁੱਤ, ਬਹਿ ਜਾ।
ਹਾਂ।
ਉਹ ਦੇਖ, ਇਹ ਤਾਂ ਉਹ ਗੱਲ ਆ ਪਾਪਸੂ ਰੋਡਵੇਜ ਦੀ ਉਹ ਬੱਸ ਹੈ ਜਿਹੜੀ ਖੜ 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 ਕਰਦੀ ਜਾਂਦੀ ਹੈ, ਪਰ ਅੱਡੇ ਤੇ ਪਹੁੰਚਾ ਦਿੰਦੀ ਹੈ।
ਦੇਖ,
ਉਹ ਹੈ ਇਹ ਲੜ ਲੁੜ ਕੇ ਤੁਹਾਡੀ ਭੂਆ ਭਾਈ ਉਹੀ ਦੇ ਵਜੇ। ਓਏ ਹੁਣ ਤਾਂ ਕੁੜੀ ਨੂੰ ਹੱਸ ਕੇ ਦਿਖਾ ਦੇ।
ਕੁੜੀਆਂ ਨੂੰ ਤਾਂ ਪਤਾ ਹੀ ਆ ਵੀ ਸਾਡੀ ਭੂਆ ਤਾਂ ਮਖੌਲਣ ਹੈਗੀ, ਮਖੌਲ ਕਰਦੀ ਹੈਗੀ।
ਹਾਂ।
ਚੱਲ ਭੂਆ, ਮੈਨੂੰ ਤਾਂ ਐ ਸੀ ਅਸੀਂ ਤਾਂ ਤੇਰੇ ਕੋਲੇ ਤਾਂ ਹੀ ਨਹੀਂ ਬੈਠੀਆਂ ਤੜਕੇ ਦੀਆਂ, ਮੈਂ ਕਿਹਾ ਸਾਰਾ ਗੁੱਸਾ ਸਾਡੇ ਤੇ ਨਾ ਲਾ ਦੇ ਕਿਤੇ।
ਬਹਿ ਜਾ ਪੁੱਤ, ਕੋਈ ਨਹੀਂ, ਦੱਸ ਲੈ। ਅੱਛਾ। ਨਾ ਨਾ ਨਾ, ਤੁਹਾਡੇ ਤੇ ਮੈਂ ਗੁੱਸਾ ਕਾਹਤੋਂ ਲਾਉਂਗੀ? ਮੈਨੂੰ ਐਂ ਦੱਸੋ, ਤੁਸੀਂ ਮੇਰਾ ਖੂਨ ਹੈ।
ਉਹ ਤਾਂ ਠੀਕ ਹੈ ਭੂਆ। ਨਾ ਭੂਆ ਮੈਨੂੰ ਐਂ ਦੱਸ, ਤੜਕੇ ਤਾਂ ਤੂੰ ਇੰਨਾ ਲੜੀ ਜਾਂਦੀ ਸੀ, ਫੁੱਫੜ ਨੇ ਇਹੋ ਜਿਹਾ ਕੀ ਕਹਿਤਾ ਵੀ ਤੂੰ ਇੰਨਾ ਇੱਕੋ ਦਮ ਹੀ ਠੰਡੀ ਪੈ ਗਈ?
ਨੀ ਕਾਹਨੂੰ ਪੁੱਤ, ਉਹ ਤਾਂ ਜਿਹੜਾ ਗੁਰਵਿੰਦਰ ਨੀ ਗਾ ਆਪਣਾ, ਇਹਨੇ ਬੀਪੀ ਵਧਾਤਾ ਮੇਰਾ ਤਾਂ।
ਹਾਂ।
ਨਾ ਤਾਂ ਤੇਰੀ ਭੂਆ ਹੀ ਮਾੜੀ ਐ, ਤੈਨੂੰ ਮੈਂ ਦੱਸਾਂ, ਤੇ ਨਾ ਹੀ ਤੇਰਾ ਫੁੱਫੜ ਐਡਾ ਮਾੜਾ ਨੀ, ਇਹ ਤਾਂ ਮੈਨੂੰ ਹੱਥੀਂ ਛਾਵਾਂ ਕਰਦਾ ਹੈਗਾ।
ਹਾਂ ਭੂਆ।
ਚੰਗੀ ਗੱਲ ਆ ਭੂਆ, ਪਰ ਜਿਹੜੇ ਹਿਸਾਬ ਨਾਲ ਤੁਸੀਂ ਲੜਦੇ ਸੀ, ਸਾਨੂੰ ਤਾਂ ਐ ਸੀ ਵੀ ਹੁਣ ਕਦੇ ਬੋਲਣਾ ਹੀ ਨਹੀਂ ਤੁਸੀਂ, ਇੰਨਾ ਕਲੇਸ਼ ਪਿਆ ਹੋਇਆ ਸੀ।
ਨਾ ਨਾ ਪੁੱਤ, ਐਡੇ ਕੀ ਅਸੀਂ ਡਾਂਗਾ ਚੱਕ ਲਈਆਂ ਸੀ।
ਚੱਲ ਭੂਆ, ਜੇ ਤੁਹਾਡੇ 'ਚ ਇੰਨਾ ਹੀ ਪਿਆਰ ਆ ਫਿਰ ਕਿਉਂ ਜਲੂਸ ਕੱਢਦੇ ਹੁੰਦੇ? ਤੈਨੂੰ ਪਤਾ ਤਾਂ ਹੈ ਫੁੱਫੜ ਤਾਂ ਮਾੜਾ ਹੈ ਹੀ ਨਹੀਂ।
ਹੋਰ ਨਾਲੇ ਤਾਂ ਜਲੂਸ ਕੱਢਿਆ, ਫਿਰ ਪਹਿਲੀ ਠੰਡੇ ਮੱਤੇ ਨਾਲ ਗੱਲ ਕਰ ਲੈਂਦੀ।
ਹੁਣ ਤੂੰ ਮੇਰੀ ਗੱਲ ਸੁਣ, ਤੁਹਾਨੂੰ ਮੈਂ ਦੱਸਦੀ ਆ, ਜੇ ਮਾੜਾ ਮੋਟਾ ਘਰ 'ਚ ਕੋਈ ਗੱਲ ਹੋ ਜੇ, ਉਨੀ ਇੱਕ ਗੱਲ ਹੋ ਜੇ ਘਰ ਦੇ ਵਿੱਚ, ਤੁਹਾਨੂੰ ਆ ਕੇ ਮੁੰਡੇ ਕਹਿਣ ਜਾਂ ਇਹਨੂੰ ਕਹੇ ਮੁੰਡਾ ਜਾਂ ਤੇਰੇ ਘਰ ਵਾਲਾ ਮੁੰਡਾ ਆ ਕੇ ਕਹੇ, ਤੁਸੀਂ ਕਿਹਨਾਂ ਤੋਂ ਭਖੋਗਾ?
ਉਹ ਭੂਆ, ਅਸੀਂ ਬਾਹਰ ਅੱਗੇ ਜਲੂਸ ਨਹੀਂ ਕੱਢਦੇ, ਸਾਨੂੰ ਤਾਂ ਅੰਦਰ ਵੜ ਕੇ ਗੱਲ ਕਹਿੰਦੇ ਆ ਵੀ ਭਈ ਆਹ ਗੱਲ ਆਏ ਆ, ਐ ਥੋੜੀ ਹੁੰਦਾ।
ਹਾਂ।
ਉਹ ਬਸ ਮੈਨੂੰ ਤਾਂ ਹੈ ਹੀ ਬੱਸ 'ਚ ਹੋਈ ਸੀ ਘਬਰਾਹਟ, ਮੈਂ ਬੋਲਦੀ ਤਾਂ ਉੱਥੇ ਆਉਂਦੀ ਸੀ ਕਨੈਕਟਰ ਨਾਲ, ਤੇ ਮੈਂ ਤਾਂ ਆ ਕੇ ਇੱਥੇ ਬਲੱਡ ਵਧਾ ਲਿਆ ਸਾਰਾ।
ਹਾਂ। ਅੱਛਾ, ਤੇ ਭੂਆ ਘਰੇ ਆਪਣੇ ਸਾਰੇ ਠੀਕ ਠਾਕ ਨੇਗੇ?
ਹਾਂ ਪੁੱਤ, ਸਾਰੇ ਠੀਕ ਠਾਕ ਆ, ਤੁਸੀਂ ਦੱਸੋ।
ਹੋਰ ਅਸੀਂ ਤਾਂ ਤੈਨੂੰ ਤਾਂ ਹੀ ਨਹੀਂ ਬੁਲਾਇਆ, ਮੈਂ ਕਿਹਾ ਭੂਆ ਸਾਡੇ ਤੇ ਨਾ ਗੁੱਸਾ ਕੱਢ ਦੇ ਕਿਤੇ ਸਾਰਾ।
ਨਾ ਤੁਹਾਡੇ ਤੇ ਮੈਂ ਕਾਹਤੋਂ ਗੁੱਸਾ ਕੱਢੂੰਗੀ? ਤੇ ਹੁਣ ਤੇਰੀ ਭੂਆ ਕੀ ਕਰਦੀ ਆ ਉਹ?
ਓਹੋ, ਮੈਨੂੰ ਤਾਂ ਲੱਗਦਾ ਰੈਸਟ ਕਰੀ ਜਾਂਦੇ ਨੇ, ਬਾਂਹ ਜੀ ਹੋ ਗਈ ਸੀ ਨਾ ਉਹਨਾਂ ਦੀ।
ਅੱਛਾ,
ਹਾਂ।
ਹੂੰ।
ਚੱਲ ਕੋਈ ਨੀ, ਮਾੜਾ ਮੋਟਾ ਮੈਂ ਕਹਿ ਦੂੰਗੀ, ਚੱਲ ਛੋਟੀ ਆ ਮੈਥੋਂ, ਫਿਰ ਵੀ ਮੇਰੇ ਜਵਾਕਾਂ ਵਰਗੀ ਹੈਗੀ।
ਅੱਛਾ, ਉਹਦੇ ਕੋਲ ਲੜਿਓ ਨਾ ਭੂਆ ਹੁਣ।
ਨਹੀਂ, ਮੈਂ ਕਿਹਾ ਨੀ ਕਾਹਤੋਂ ਲੜਾਂਗੇ, ਸਿੱਧਰ ਗਏ।
ਹੋਰ ਫਿਰ ਹੁਣ ਕਿਤੇ ਲੜਨ ਨਾ ਲੱਗ ਜੀ ਕਿਤੇ ਉਹਦੇ ਨਾਲ ਜਾ ਕੇ।
ਚੱਲ ਉਦੋਂ ਤਾਂ ਪੁੱਤ ਮੈਂ ਬੋਲ ਪਈ, ਭਖੀ ਭਖਾਈ, ਚੱਲ ਨਿਆਣੀ ਆ, ਕੋਈ ਨੀ, ਛੋਟੀ ਆ ਮੈਥੋਂ ਫੇਰ ਵੀ, ਚੱਲ ਬੰਦਾ ਨੀ ਸਿਰ ਤੇ, ਫਿਰ ਮੈਨੂੰ ਤਾਂ ਸਾਰਾ ਕੁਝ ਦੇਖਣਾ ਹੀ ਪਊ ਹੁਣ।
ਹੂੰ ਹੂੰ। ਅੱਛਾ, ਹੁਣ ਉਹਦੇ ਕੋਲ ਹੀ ਜਾਂਦੇ ਹੋ ਤੁਸੀਂ?
ਹਾਂ, ਮੈਂ ਉਹਦੇ ਕੋਲੇ ਜਾਂਦੀ ਆ ਤੇ ਫਿਰ ਮੈਂ ਉਦੋਂ ਬਾਅਦ ਦੇਖਦੀ, ਫਿਰ ਮੈਂ ਪਿੰਡ ਜਾਊਂਗੀ, ਜਵਾਕਾਂ ਦਾ ਪਤਾ ਸੱਤਾ ਲਾਉਂਗੀ ਜਾ ਕੇ।
ਹਾਂ ਚੱਲ ਹਾਂ ਕਰ ਲਿਓ। ਅੱਛਾ ਫਿਰ ਜਾਓਗੇ ਤੁਸੀਂ ਹੈਂ?
ਹੋਰ ਫਿਰ ਪੁੱਤ ਜਾਣਾ ਤਾਂ ਪਊਗਾ ਹੀ ਮੈਨੂੰ।
ਲੈ ਭੂਆ ਤੂੰ ਤਾਂ ਜਮੀ ਮੂੰਹ ਤੋੜ ਹੋ ਗਈ ਘਰ ਨਾਲੋਂ।
ਨਹੀਂ, ਮੋਹ ਤੋੜ ਤਾਂ ਜਮਾ ਨਹੀਂ ਹੋਈ, ਮੋਹ ਤਾਂ ਇੰਨਾ ਹੀ ਰਹੂਗਾ, ਤੇ ਫਿਰ ਮੈਂ ਫੇਰ ਮਾਰ ਜੂ ਗੇੜਾ ਵਿੱਚ ਦੀ।
ਅੱਛਾ। ਲੈ ਹੁਣ ਜਵਾਕਾਂ 'ਚ ਪਿਆਰ ਪੈ ਗਿਆ ਹਨਾ।
ਮੈਂ ਕਿਹੜਾ ਨਾ ਹੁਣ ਕਿਹੜਾ ਮੈਂ ਕਿਰਾਇਆ ਲਾਉਣਾ ਹੈ, ਦੱਸੋ?
ਹੂੰ, ਸਹੀ ਗੱਲ ਆ ਭੂਆ।
ਆਧਾਰ ਕਾਰਡ ਵਾਲੀਆਂ ਬੱਸਾਂ ਜਿੰਨਾ ਮਰਜ਼ੀ ਚੜ੍ਹ ਕੇ ਆ ਜਾ।
ਮੈਂ ਤਾਂ ਨਾ ਐਂ ਕਹਿਣੀ ਆ, ਆਹ ਦੋ ਕੁ ਦਿਨ ਫੁੱਫੜ ਨੂੰ ਵੀ ਲੈ ਜਾਈ ਨਾਲ, ਕੋਈ ਉਹਦਾ ਵੀ ਮੋਹ ਪਿਆਰ ਪੈ ਜੂ ਜਵਾਕਾਂ ਨਾਲ।
ਹਾਂ। ਹਾਂ ਭੂਆ ਲੈ ਜਾਣਾ ਨਾਲ।
ਨਹੀਂ ਚਲੋ ਤਾਂ ਆਪੇ ਆ ਜਾਊਗਾ ਮਗਰੋਂ, ਕੋਈ ਨਹੀਂ।
ਅੱਛਾ।
ਫਿਰ ਤੁਹਾਡੇ ਕੋਲ ਵੀ ਕੋਈ ਨਹੀਂ, ਤੁਸੀਂ ਵੀ ਨਿਆਣੀਆਂ ਸਿਆਣੀਆਂ।
ਆਹੋ ਲੈ ਕਿ ਹੈ ਕਿਉਂ ਨਹੀਂ, ਅਸੀਂ ਹੈਗੇ ਤਾਂ ਹੈ, ਮੈਂ ਹੈਗੀ ਆ, ਗੁਰਪ੍ਰੀਤ ਵੀਰਾ ਹੈਗਾ।
ਨਹੀਂ ਮੈਂ ਕਹਿੰਦੀ ਹਾਂ, ਗੁਰਪ੍ਰੀਤ ਬਾਹਰ ਵਗ ਜਾਂਦਾ ਪੁੱਤ, ਤੁਸੀਂ ਕੱਲੀਆਂ ਹੀ ਰਹਿ ਜਾਣਾ ਘਰੇ, ਫਿਰ ਵੀ ਸਿਆਣੇ ਤੋਂ ਸਿਆਣੀ ਗੱਲ ਹੁੰਦੀ ਆ।
ਅੱਛਾ ਫਿਰ ਮੈਂ ਕਹਿੰਦੀ ਸੀ ਭੂਆ, ਹੁਣ ਤਾਂ ਤੁਸੀਂ ਵਧੀਆ ਆਏ ਹੋ, ਗੁਰਵਿੰਦਰ ਵੀ ਆਇਆ, ਭੂਆ ਨੂੰ ਨਾਲ ਹੀ ਲੈ ਜਾਓ ਤੁਸੀਂ ਇਹਨੂੰ ਵੀ।
ਚੱਲ ਕੋਈ ਨੀ, ਦੇਖਦੇ ਆ ਅਸੀਂ ਮਾਂ ਪੁੱਤ ਕਰਦੇ ਆ ਸਲਾਹ, ਕੋਈ ਗੱਲ ਨਹੀਂ।
ਹਾਂ ਹਾਂ,
ਕਰ ਲੈ ਗੱਲ ਉਹ ਭੂਆ ਨਾਲ।
ਹਾਂ ਮੈਂ ਕਰਦੀ ਕੋਈ ਨੀ ਗੱਲ, ਤੇ ਤੁਸੀਂ ਮੈਨੂੰ ਚਾਹ ਦੀ ਘੁੱਟ ਬਣਾ ਦਿਓ।
ਬਣਾ ਦਾਂਗੇ।
ਕੋਈ ਨਾ ਕੋਈ ਨਾ, ਬਣਾ ਦਿੰਦੇ ਹਾਂ। ਇਹ ਤਾਂ ਗੇਮ ਹੀ ਪਲਟ ਗਈ ਸਾਰੀ।
ਹੱਦ ਹੋ ਗਈ। ਲੈ, ਇਹ ਭੂਆ ਆ ਬਿੰਦਕ ਪਹਿਲਾਂ ਤਾਂ ਉਹਨਾਂ ਨਾਲ ਲੜੀ ਜਾਂਦੀ ਸੀ, ਇੰਨਾ ਜਲੂਸ ਕੱਢਿਆ ਸੀ, ਹੁਣ ਕਹਿੰਦੀ ਮੈਨੂੰ ਛੋਟ ਹੀ ਆ। ਕੀ ਮੈਨੂੰ ਤਾਂ ਇਹਨਾਂ ਦੀ ਕੁਛ ਸਮਝ ਹੀ ਨਹੀਂ ਆਉਂਦੀ, ਹੁਣ ਕਹਿੰਦੀ ਮੈਂ ਉਹਦੇ ਕੋਲ ਜਾਂਦੀ ਆ।
ਇਹ ਤਾਂ ਨਾ ਸਮਝ ਚੋਂ ਬਾਹਰ ਹੈ ਗੱਲ ਯਾਰ, ਮੈਨੂੰ ਤਾਂ ਐਂ ਨਹੀਂ ਸਮਝ ਆਉਂਦਾ ਵੀ ਕਦੋਂ ਤਾਂ ਲੜ ਪੈਂਦੇ ਨੇ, ਕਦੋਂ ਬੋਲਣ ਲੱਗ ਜਾਂਦੇ ਨੇ। ਲੈ ਆਖੇ ਹੁਣ ਮੈਂ ਪਤਾ ਲੈ ਲਾ ਲਿਆ ਉਹਦਾ। ਗੱਲ ਕੀ ਹੋ ਗਈ? ਫੁੱਫੜ ਨੇ ਇਹੋ ਜਿਹਾ ਕਹੇ, ਮੈਨੂੰ ਤਾਂ ਲੱਗਦਾ ਫੁੱਫੜ ਨੇ ਕੁਛ ਕਿਹਾ ਹੈਗਾ।
ਉਹੀ ਕੋਈ ਮਿੱਠੀ ਗੋਲੀ ਦੇਤੀ ਹੋ ਭੂਆ ਨੂੰ, ਤੈਨੂੰ ਪਤਾ ਭੂਆ ਨੂੰ ਤਾਂ ਮਾੜਾ ਜਿਹਾ ਹੱਸ ਕੇ ਬੁਲਾ ਲਿਆ ਫੁੱਫੜ ਨੇ, ਭੂਆ ਤਾਂ ਉਹੀ ਜਿਹੀ ਹੋ ਜਾਂਦੀ ਆ।
ਬਿਰ ਬਾਹਲਾ ਛੇਤੀ ਜਾਂਦੀ ਐ।
ਚੱਲ ਕੋਈ ਨੀ, ਫਿਰ ਜਾਂਦੀ ਆ, ਉਹੀ ਤਾਂ ਗੱਲ ਆ।
ਲੈ ਹੁਣ ਪਤਾ ਨਹੀਂ, ਮੈਨੂੰ ਤਾਂ ਐਂ ਸੀ ਕਿਤੇ ਲੜਨਾ ਪੈਣ, ਆਖੇ ਮੈਂ ਤਾਂ ਬੁਲਾਉਣ ਜਾਂਦੀ ਆ ਉਹਨੂੰ। ਊਂ ਗੁਰਵਿੰਦਰ ਨੂੰ ਕਹਿੰਦੇ ਆ ਵੀ ਨਾਲ ਹੀ ਲੈ ਜਾਓ, ਦੋਨਾਂ ਨੂੰ ਲੈ ਜਾਓ।
ਆਪਣੀ ਭੂਆ ਸੀ ਘਾਟ ਆ ਸਾਰੀ। ਫੁੱਫੜ ਨੂੰ ਵੀ ਭੇਜ ਹੀ ਦੇ, ਪਰ ਆ ਦੂਜੀ ਤਾਂ ਆਪੀ ਵਗ ਜੂਗੀ ਜਿਹੜੀ ਆਈ ਹੈ ਭੂਆ।
ਹਾਂ ਚੱਲ ਚਾਹ ਦੀ ਘੁੱਟ ਕਰ ਦੇ, ਫਿਰ ਕਹੂਗੀ ਮੈਨੂੰ ਚਾਹ ਨਹੀਂ ਕਰਕੇ ਦਿੱਤੀ।
ਹਾਂ ਕਰ ਦਿੰਦੀ।
ਪਈ ਆ। ਹੋਰ ਭੈਣੇ ਚਿੰਦਰ ਕਿਵੇਂ ਆ?
ਠੀਕ ਹੀ ਆ ਭੈਣੇ, ਨਾਲੇ ਤੂੰ ਕਰਤੀ ਠੀਕ ਮੈਂ। ਕੋਈ ਨਾ ਭੈਣੇ, ਸੋਚ ਨਾ ਕਰ। ਹਾਂ, ਬਿੰਦ ਝੱਟ ਨੂੰ ਬੱਸ ਆਉਣ ਵਾਲੀ ਐ, ਮੈਂ ਵਗ ਜੂੰਗੀ।
ਨਹੀਂ ਭੈਣੇ, ਤੂੰ ਗੁੱਸਾ ਕਾਹਤੋਂ ਕਰਦੀ ਐ? ਕੋਈ ਨਹੀਂ, ਮੈਂ ਤੇਰੀ ਵੱਡੀ ਭੈਣ ਐ, ਤੂੰ ਛੋਟੀ ਐ। ਇੱਕ ਤਾਂ ਤੈਨੂੰ ਪਤਾ ਜਵਾਕ ਜਿਹਾ ਘਰੇ, ਇਹਨਾਂ ਨੇ ਕੰਜਰਾਂ ਨੇ ਮੇਰਾ ਤਾਂ ਦਿਮਾਗ ਲਾ ਛੱਡਿਆ ਆ। ਰਹਿੰਦੀ ਹੁੰਦੀ ਮੈਂ ਤਾਂ ਤੈਨੂੰ ਦੇਖ ਕੇ ਨਾ ਬਸ ਪਤਾ ਨਹੀਂ ਮੈਨੂੰ ਤਾਂ ਕੀ ਹੋਇਆ, ਉਹੀ ਬੀਪੀ ਵੱਧ ਗਿਆ ਮੇਰਾ ਤਾਂ।
ਨਹੀਂ ਭੈਣੇ, ਇੰਨਾ ਕੁਛ ਨਹੀਂ ਬੋਲੀਦਾ ਹੁੰਦਾ। ਜੇ ਮੈਂ ਊਣੀ ਆ ਤਾਂ ਹੀ ਕਹਾਉਣੀ ਆਗੀ। ਨਾਲੇ ਚੱਲ ਜਵਾਕ ਤਾਂ ਜਵਾਕ ਨੇ, ਤੂੰ ਤਾਂ ਸਿਆਣੀ ਬਿਆਣੀ ਐ। ਤੂੰ ਤਾਂ ਮੇਰੀ ਜਮਾ ਰੇਹ ਕਰਕੇ ਰੱਖਤੀ ਆ।
ਨਹੀਂ
ਤੇਰੀ ਭਤੀਜ ਨੂੰ ਭਤੀਜੀ ਕੀ ਸੋਚਣਗੇ?
ਨਹੀਂ ਚੱਲ ਕੋਈ ਨਹੀਂ ਭੈਣੇ, ਦੇਖ ਗਲਤਾਂ ਫਲਤਾਂ ਵੱਡੇ ਵੱਡੇ ਤਾਂ ਹੋਏ ਨਾ, ਜੇ ਮੈਂ ਇੱਥੋਂ ਬੋਲਿਆ ਗਿਆ ਤੂੰ ਮੈਨੂੰ ਮਾਫ ਕਰ ਦੇ, ਕੋਈ ਨਹੀਂ ਗੁੱਸਾ ਨਾ ਕਰ ਮੇਰੀ ਛੋਟੀ ਭੈਣ।
ਕੋਈ ਨਾ ਕੋਈ ਨਾ ਭੈਣੇ, ਜੇ ਤੂੰ ਮਾਫੀ ਇਹ ਮੰਗ ਲਈ ਫਿਰ ਗੁੱਸਾ ਵੀ ਕਾਹਦਾ? ਨਾਲੇ ਭੈਣਾਂ ਭੈਣਾਂ ਦੇ ਵਿੱਚ ਤੂੰ ਤੂੰ ਮੈਂ ਮੈਂ ਤਾਂ ਹੋ ਹੀ ਜਾਂਦੀ ਹੈ। ਪਰ ਗੱਲ ਤਾਂ ਇਹ ਹੈ ਭੈਣੇ, ਮੈਂ ਨਾ ਗਲਤ ਨਹੀਂ ਹੈਗੀ ਗੀ। ਤੂੰ ਤਾਂ ਐਵੇਂ ਜਵਾਕਾਂ ਮਗਰ ਲੱਗ ਜਾਂਦੀ ਆ। ਅੱਜ ਕੱਲ੍ਹ ਦੇ ਜਵਾਕਾਂ ਨੂੰ ਕੀ ਪਤਾ ਨਾ ਆਪਾਂ ਨੇ ਸਾਰੀ ਉਮਰ ਕੱਢ ਲਈ ਇਕੱਠੀਆਂ ਨੇ। ਮੈਨੂੰ ਐਂ ਦੱਸ, ਕਦੇ ਤੂੰ ਕੁਛ ਗਲਤ ਦੇਖਿਆ ਮੇਰਾ?
ਨਹੀਂ ਮੈਂ ਤਾਂ ਭੈਣੇ ਕੁਛ ਨਹੀਂ ਦੇਖਿਆ। ਆ ਮੈਨੂੰ ਤਾਂ ਕੀ ਕਹਿੰਦਾ ਨਾ ਆਪਣੇ ਵਾਲਾ ਜਵਾਕ ਜਾ, ਮੈਨੂੰ ਬੋਲਦਾ, ਕਹਿੰਦਾ ਮੇਰੀ ਚਾਚੀ ਤਾਂ ਉੱਥੇ ਬੈਠੀ ਆ, ਕਹਿੰਦਾ ਬਸ ਇੰਨੇ ਸੀ ਭੜਕਾਤਾ ਮੈਨੂੰ ਤਾਂ ਇਹਨੇ।
ਹਾਏ ਬਸ ਐਂ ਤਾਂ ਮੈਂ ਕਹਿੰਦੀ, ਮੈਂ ਵੀ ਕਹਾਂ ਵੀ ਮੇਰੀ ਭੈਣ ਤਾਂ ਬਲਾਈ ਨਰਮ ਹੈ, ਵੀ ਇਹ ਤਾਂ ਮੇਰੇ ਨਾਲ ਐ ਬੋਲਦੀ ਨਹੀਂ, ਅੱਜ ਐ ਕਿਉਂ ਬੋਲੀ ਜਾਂਦੀ ਹੈ? ਨਹੀਂ ਮੈਨੂੰ ਕੀ ਪਤਾ ਵੀ ਆ ਟੇਂਗਰੇ ਨੇ। ਨਾਲੇ ਤੂੰ ਐਵੇਂ ਨਾ ਉਹਨਾਂ ਦੇ ਮਗਰ ਲੱਗਿਆ ਕਰ, ਕਾਮਲੀ ਐ ਤੂੰ ਤਾਂ। ਨਾਲੇ ਭੈਣੇ ਜਵਾਕ ਨਹੀਂ ਕੰਮ ਆਉਂਦੇ, ਅਕਸਰ ਨੂੰ ਆਪਦਾ ਬੰਦਾ ਹੀ ਕੰਮ ਆਉਂਦਾਗਾ। ਆ ਮੈਨੂੰ ਪੁੱਛ ਕੇ ਦੇਖ ਲੈ, ਜੇ ਮੇਰਾ ਬੰਦਾ ਮੁੱਕਿਆ ਤਾਂ ਮੈਂ ਇੱਥੇ ਤੱਕ ਪਹੁੰਚੀ ਪਈ ਆਂਗੀ। ਇੱਕ ਮਿੰਟ, ਹਾਂ ਮੱਚਣਾ ਕਿਹਦਾ ਆ ਗਿਆ?
ਚੱਲ ਕੋਈ ਨਹੀਂ ਕਰ ਲੈ ਗੱਲ, ਨਹੀਂ ਫੇਰ ਕਰ ਲਈ।
ਹਾਂ ਹਾਂ, ਨਾ ਕੋਈ ਨਾ ਭੈਣੇ।
ਤੇ ਮੈਂ ਤਾਂ ਭੈਣੇ ਤੈਨੂੰ ਬੋਲ ਕੇ ਇੰਨਾ ਪਛਤਾਈ ਮਗਰੋਂ, ਮੈਂ ਆਖਿਆ ਇੱਕ ਤਾਂ ਬੰਦਾ ਨਹੀਂ ਸੀ ਇਹਦੇ ਸਿਰ ਤੇ, ਇਹ ਆਖੂਗੀ ਬੰਦੇ ਦਾ ਮਾਨ ਕਰਦੀ ਐ ਇਹ ਤਾਂ।
ਤੇ
ਚੱਲ ਕੋਈ ਨਹੀਂ ਭੈਣੇ, ਕੋਈ ਗੱਲ ਨਹੀਂ, ਆਖੇ ਦੋ ਭਾਂਡੇ ਹੋਣਗੇ ਖੜਕਣ ਤੇ, ਲੜਦੀਆਂ ਹੀ ਰਹਿੰਦੀਆਂ ਭੈਣਾਂ ਭੈਣਾਂ ਤਾਂ, ਐਂ ਕੀ ਹੁੰਦਾ ਹੈਗਾ।
ਉਹ ਤਾਂ ਗੱਲ ਆ। ਚੱਲ ਕੋਈ ਨਾ ਭੈਣੇ, ਫਿਰ ਕੀ ਹੋ ਗਿਆ ਜੇ ਤੂੰ ਬੋਲ ਪਈ? ਕੋਈ ਨਾ, ਜੇ ਤੈਨੂੰ ਮੇਰਾ ਉਰੇ ਰਹਿਣਾ ਨਹੀਂ ਪਸੰਦ ਨਾ, ਹਾਂ ਮੈਂ ਕੋਈ ਨਾ ਜਾ ਵੜੂੰਗੀ।
ਨਹੀਂ ਨਹੀਂ, ਤੂੰ ਕੋਈ ਨਹੀਂ, ਐਂ ਕਰੀ।
ਹਾਏ, ਬਾਂਹ ਤਾਂ ਦੁਖਦੀ ਆ।
ਬਾਂਹ ਦੁਖਦੀ ਹਜੇ? ਕੋਈ ਨੀ, ਦਵਾਈ ਬੂਟੀ ਹੋਰ ਦਵਾ ਲਿਆਵਾਂਗੇ।
ਹੋਰ।
ਤੇ ਤੂੰ ਐਂ ਕਰੀ ਮੇਰੀ ਭੈਣ, ਇੱਧਰ ਧਿਆਨ ਰੱਖੀ ਨਾ ਜਵਾਕਾਂ ਕੰਨੀ, ਤੇ ਆਹ ਹੁਣ ਮੈਂ ਜਾਊਂਗੀ 4 ਦਿਨ ਪਿੰਡ, ਚੰਗਾ?
ਅੱਛਾ, ਤੂੰ ਕੀ ਕਹਿਨੀ ਆ ਵੀ ਮੈਂ ਇੱਥੇ ਰਹਿ ਪਵਾਂ?
ਹਾਂ, ਕੋਈ ਨੀ ਰਹਿ ਪਾ ਤੂੰ, ਤੂੰ ਐਂ ਨਾ ਗੁੱਸਾ ਕਰ, ਗੁੱਸੇ ਨੂੰ ਮਾਰ।
ਨੀ ਭੈਣੇ, ਮੈਨੂੰ ਤਾਂ ਤੇਰਾ ਗੁੱਸਾ ਹੀ ਨਹੀਂ, ਮੈਂ ਤਾਂ ਤੈਨੂੰ ਕਹਿ ਹੀ ਦਿੱਤਾ। ਉਹ ਤਾਂ ਚੱਲ ਬਿੰਦਕ ਦਾ ਯਾਰ ਤੂੰ ਉੱਚਾ ਨੀਵਾਂ ਬੋਲੀ ਜਾਂਦੀ ਸੀ, ਬਿੰਦ ਝੱਟ ਦਾ ਉਦੋਂ ਗੁੱਸਾ ਸੀ। ਤੇ ਨਾਲੇ ਫਿਰ ਆ ਭੈਣੇ ਮੁੰਡਾ ਜਾਂ ਤਾਂ ਉਹਨੂੰ ਵੀ ਸਮਝਾ ਦੀ, ਮੁੜ ਕੇ ਇੰਨਾ ਇੰਨਾ ਕੁਛ ਨਾਲੇ ਤਾਂ ਆਪਦੇ ਪਿਓ ਨੂੰ ਬੋਲਦਾ, ਨਾਲੇ ਸੌ ਸੌ ਗੱਲਾਂ ਮੈਨੂੰ ਕਹਿ ਗਿਆ।
ਕੋਈ ਨੀ, ਮੁੰਡੇ ਨੂੰ ਮੈਂ ਘੂਰੂੰਗੀ, ਪਤਾ ਕੀ ਹੈ, ਨਾਲੇ ਜਦੋਂ ਸਿਆਣਾ ਬੰਦਾ ਹੋ ਜਾਂਦਾ, ਤੈਨੂੰ ਪਤਾ ਜਵਾਕਾਂ ਵਰਗਾ ਜਵਾਕ ਹੋ ਜਾਂਦਾ।
ਉਹੀ ਤਾਂ ਗੱਲ ਹੈ। ਨਾਲੇ ਭੈਣੇ ਇਹੋ ਜਿਹੇ ਕੰਮ ਵੀ ਉਮਰ ਸਿਰ ਸੋਹਣੇ ਲੱਗਦੇ ਆ। ਹੁਣ ਭਲਾ ਉਹ ਵੱਡੀ ਉਮਰੇ ਇਹੋ ਜਿਹਾ ਕੰਮ ਕਰੂਗਾ? ਨਾਲੇ ਕਹਿੰਦੇ ਹੁੰਦੇ ਆ ਆਪਦਾ ਹੀ ਆਪਦੇ ਨੂੰ ਚੱਕਦਾ ਹੁੰਦਾ ਹੈਗਾ। ਚੱਲ ਜੇ ਉਹਦੀ ਮੈਂ ਕੁਛ ਲੱਗਦੀ ਸੀ ਤਾਂ ਦਵਾਈ ਦਵਾਉਣ ਵਗ ਗਿਆ। ਕੱਲ ਨੂੰ ਜੇ ਕਿਸੇ ਨਾਲ ਜਾਊਂ ਫੇਰ ਵੀ ਸੋਡੀ ਏ ਬੇਇੱਜ਼ਤੀ ਆ।
ਨੀ ਕਾਹਨੂੰ ਭੈਣ, ਇਹ ਤਾਂ ਹੈਗਾ ਹੈ, ਕਹਿੰਦੇ ਆਪਦਾ ਮਾਰੂ ਸਾਹਮਣੇ ਛਿੱਟੋ।
ਉਹੀ ਤਾਂ।
ਉਹ ਤਾਂ ਲੈ ਤੂੰ ਸੁਣ ਲਾ ਤੂੰ, ਉਹ ਜੰਟੇ ਕਿ ਨਹੀਂ ਜਿਹੜੇ ਨਹੀਂ, ਉਹਨਾਂ ਨੇ ਕਹਿਤਾ ਪੱਟ ਪੈਂਦੇ ਨੇ ਅੱਗ ਲਾਤੀ, ਕਹਿੰਦੇ ਆ ਕਿ ਓਏ ਗੁਰਵਿੰਦਰਾ, ਆ ਕਿ ਤੇਰੇ ਵਾਲਾ ਪਿਓ ਤੇਰੀ ਚਾਚੀ ਨੂੰ ਲਈ ਜਾਂਦਾ ਸੀ।
ਹਾਂ।
ਬਸ ਭੈਣੇ ਇੱਥੋਂ ਮੁੰਡਾ ਭੱਜ ਗਿਆ ਤੇ ਮੈਨੂੰ ਆ ਕੇ ਕਹਤਾ ਮੈਂ ਭੱਜ ਗਈ।
ਨੀ ਭੈਣੇ, ਉਹ ਤਾਂ ਚੱਲ ਨਿਆਣਾ ਸੀ, ਤੂੰ ਤਾਂ ਅਕਲ ਨੂੰ ਹੱਥ ਮਾਰਦੀ। ਭਲਾ ਮੇਰੀ ਗੱਲ ਸੁਣ, ਕੱਲ ਨੂੰ ਮੈਂ ਕਿਸੇ ਦੇ ਹੋਰ ਮੋਟਰਸਾਈਕਲ ਤੇ ਬੈਠੀ ਜਾਊਂ, ਫੇਰ ਆਪਣੀ ਕੀ ਇੱਜ਼ਤ ਰਹਿ ਜੂ? ਵੱਜੂਗੀ ਤਾਂ ਸੋਡੀ ਏ।
ਹਾਂ।
ਚੱਲ ਹੁਣ ਆਪਦਾ ਤਾਂ ਇਹ, ਇਹਦੇ ਨਾਲ ਜਾਂਦੀ ਆ। ਮੈਂ ਤਾਂ ਭੈਣੇ ਤਾਂ ਹੀ ਨਹੀਂ ਕਿਸੇ ਨਾਲ ਜਾਂਦੀ ਵੀ ਚੱਲ ਆਪਦਾ ਤਾਂ ਆਪਦਾ ਹੀ ਹੁੰਦਾਗਾ, ਪਰ ਮੈਨੂੰ ਨਹੀਂ ਪਤਾ ਸੀ ਭੈਣੇ ਵੀ ਆਪਦਾ ਹੀ ਖੂਨ ਸਫੇਦ ਹੋ ਗਿਆ।
ਨਹੀਂ ਚੱਲ ਕੋਈ ਨੀ ਭੈਣੇ, ਤੂੰ ਨਾ ਮਨ ਹੌਲਾ ਨਾ ਕਰ ਮੇਰੀ ਭੈਣ, ਤੇ ਕੋਈ ਗੱਲ ਨੀ, ਗਲਤੀਆਂ ਫਲਤੀਆਂ ਹੋ ਜਾਂਦਾ, ਮੈਂ ਤੇਥੋਂ ਹੁਣ ਮਾਫੀ ਮੰਗਦੀ ਐ।
ਚੱਲ ਕੋਈ ਨਾ, ਮਾਫੀ ਨਾ ਮੰਗ ਤੂੰ। ਕੋਈ ਨਾ, ਤੂੰ ਜਿਵੇਂ ਕਹੇਂਗੀ ਮੈਂ ਉਵੇਂ ਕਰ ਲੂੰ। ਜੇ ਤੂੰ ਚਾਹੁੰਦੀ ਹੈ ਵੀ ਮੈਂ ਇੱਥੇ ਰਹਾਂ ਤਾਂ ਕੋਈ ਨਾ, ਮੈਂ ਇੱਥੇ ਰਹੂੰ। ਜਿਹੋ ਜਿਹਾ ਤੇਰਾ ਭਤੀਜਾ, ਉਹੋ ਜਿਹਾ ਮੇਰਾ ਭਤੀਜਾ।
ਆਪਣਾ ਕੀ ਵੰਡਿਆ ਕੁਛ ਹੈ?
ਉਹੀ ਤਾਂ ਗੱਲ ਹੈਗੀ।
ਉਹ ਕੁੜੀਆਂ ਦੇਖਾ ਮੇਰੇ, ਉਹ ਭਤੀਜੀ ਹੋਈ ਕਿ ਭਤੀਜ ਨਾ ਹੋਈ, ਉਹੀ ਤੇਰੇ ਹੈਗੀ ਹੈ।
ਚੱਲ ਕੋਈ ਨਾ, ਫਿਰ ਤੂੰ ਬਹੂ ਨਾਲ ਤੇ ਕੁੜੀ ਨਾਲ ਗੱਲ ਕਰ ਲਈ ਵੀ ਤੇਰੀ ਭੂਆ ਉਰੀ ਰਹੂ।
ਕੋਈ ਨੀ, ਨਾਲੇ ਮੈਂ ਜਿਹੜੀ ਗੱਲ ਕਹੀ ਤੀ ਨਹੀਂ ਉਲਟਾਉਂਦੀਆਂ ਉਹ, ਕੋਈ ਨੀ ਮੈਂ ਕਹਿ ਦੂੰਗੀ ਜਾਂਦੀ ਜਾਂਦੀ, ਤੇ ਤੂੰ ਰਹੀ ਮੇਰੀ ਭੈਣ ਬਣ ਕੇ ਧਿਆਨ ਰੱਖੀ ਚੰਗਾ।
ਹਾਏ, ਨਾ ਨਾ, ਕੋਈ ਨਾ, ਫਿਕਰ ਨਾ ਕਰ।
ਹਾਂ ਠੀਕ ਆ ਠੀਕ ਆ, ਹੁਣ ਤੂੰ ਇਹ ਟੈਨਸ਼ਨ ਨਾ ਲਈ ਵੀ ਮੇਰੀ ਭੈਣ ਬੋਲ ਪਈ।
ਨਾ ਨਾ ਨਾ, ਕੋਈ ਨਾ, ਮੈਨੂੰ ਤਾਂ ਕੀ ਟੈਨਸ਼ਨ। ਲੈ ਆਇਆ ਨਾ ਉੱਠ ਪਹਾੜ ਥੱਲੇ। ਵੈਸੇ ਗੱਲ ਦਾ ਤਾਂ ਆਪਦੀ ਦਾ ਪੱਕਾ, ਮਾਫੀ ਤਾਂ ਮੰਗਾਤੀ, ਨਾਲੇ ਮੈਂ ਕਿਹੜਾ ਜਾਣਾ ਸੀ। ਚੱਲ ਛਿੰਦਰੇ, ਰੈਸਟ ਕਰ।
ਹੁਣ ਤਾਂ ਸਾਡੇ ਵਾਲਾ ਨਾ ਸਕੀਮ ਹੀ ਆ ਵਧੀਆ, ਇਹਦੀ ਸਕੀਮ ਕੰਮ ਕਰ ਗਈ ਆ ਕੇ ਨਾਲੇ ਸੱਪ ਮਰ ਜੂ ਨਾਲੇ ਸੋਟਾ ਰਹਿ ਜੂ। ਜੇ ਕੁਛ ਹੋਊਗਾ ਤਾਂ ਆਪ ਹੀ ਜੇਲ੍ਹ 'ਚ ਜਾਊ, ਮੈਨੂੰ ਤਾਂ ਨਹੀਂ ਜਾਣਾ ਪਊਗਾ। ਮੈਂ ਤਾਂ ਉਹੀ ਵੀ ਕਾਮਲੀ ਹੋਈ, ਜੇ ਉਦੋਂ ਦੀ ਉਹੀ ਗੱਲ ਉਹਨੂੰ ਪੁੱਛਦੀ ਦੱਸਦੀ ਤਾਂ ਚੰਗੇ ਰਾਹ ਹੀ ਪਾਉਂਦਾ, ਹੁਣ ਵੀ ਚੰਗੇ ਰਾਹ ਹੀ ਪਾਉਂਦਾ, ਨਾਲੇ ਆਪ ਦਾ ਬੰਦਾ ਆਪਦੀ ਤੀਵੀਂ ਨੂੰ ਕਿਵੇਂ ਮਾੜਾ ਕਹਿ ਦੂਗਾ।
ਬਈ ਵੱਧ ਲਾ ਲੈਂਦਾ ਨਾ ਗੰਢੇ, ਦੇਖ ਲੈ ਇੱਕ ਕਿਆਰੀ ਲਾਈ ਆ, ਮੈਂ ਲੈ ਜਾਂਦੀ ਥੋੜੇ ਬਹੁਤੇ।
ਭੁੱਖੀ ਆ ਉਧਰ, ਆਪਾਂ ਦੋ ਕਿਆਰੇ ਲਾ ਰੱਖਿਆ ਹੋਰ।
ਲੈ ਭੁੱਖੀ ਕਾਹਤੋਂ ਕਹਿਣਾ ਮੈਨੂੰ, ਸਗੋਂ ਸਾਨੂੰ ਮੁੱਲ ਗੰਢੇ ਲੈਣੇ ਪੈਂਦੇ ਆ, ਪਤਾ ਕਿੰਨੇ ਮਹਿੰਗੇ ਆ ਗੰਢੇ।
ਤੈਨੂੰ ਲੈਣ ਨੂੰ ਕਿਹਨੇ ਕਿਹਾ ਹੈਗਾ ਵੀ ਮੰਨ ਲਾ ਵੀ ਉੱਪੇ ਮੁੱਲ ਲਓ ਗੰਢੇ ਤੁਸੀਂ? ਮੈਂ ਇੱਥੋਂ ਹੀ ਲੈ ਜੀ ਤੂੰ।
ਤਾਂ ਹੀ ਤਾਂ ਮੈਂ ਕਹਿੰਦੀ ਹਾਂ ਇੱਥੋਂ ਹੀ ਲੈ ਜੂੰਗੀ।
ਆ ਗੁੱਲੀ ਡੰਡੇ ਵਾਲਾ ਹੋ ਗਿਆ ਇਸ ਤਾਂ।
ਹੋਰ ਆ ਭੂਆ ਫੁੱਫੜ ਕੇ ਕਲੇਸ਼ 'ਚ ਨਾ ਬਈ ਇਹਦਾ ਵੀ ਨਹੀਂ ਖਿਆਲ ਰੱਖਿਆ ਜਾਂਦਾ। ਨਹੀਂ ਆਹ ਘਾਹ ਜਿਹਾ ਛੋਟਾ ਛੋਟਾ ਸੀ ਜਦੋਂ ਦੀ ਪੱਟ ਦਿੰਦੇ।
ਮੈਂ ਤੈਨੂੰ ਐਂ ਕਹਿੰਦਾ ਸੀਗਾ ਵੀ ਆਪਣੋ ਸਵਾਹ ਪਈ ਹੋਊ ਉੱਥੇ, ਵੀ ਸਵਾਹ ਸੱਟਦੇ ਨੇ, ਸਵਾਹ ਨਾਲ ਕਹਿੰਦੇ ਮੋਟੇ ਹੋ ਜਾਂਦੇ ਨੇ ਗੰਢੇ।
ਹੂੰ। ਹੂੰ। ਹੈਂ, ਸਿੱਟ ਦਾਂਗੇ ਕੋਈ ਨੀ।
ਤੇ ਹੋਰ
ਸਵਾਹ ਤਾਂ ਕੱਖ ਜੇ ਤਾਂ ਪੱਟਦੀ ਐ, ਮੈਂ ਪਟਾਵਾਂ ਤੇਰੇ ਨਾਲ ਸਾਰੇ ਕੱਖ ਜੇ?
ਉਹ ਖੁਰਪੀ ਤਾਂ ਲਿਆਈ ਚੱਕ ਕੇ, ਖੁਰਪੀ ਪਈ ਦੇਖੋ ਉੱਥੇ।
ਲੈ, ਇਹ ਤਾਂ ਹੱਥ ਨਾਲ ਹੀ ਪੱਟੇ ਜਾਂਦੇ ਆ, ਖੁਰਪੀ ਦੀ ਤਾਂ ਲੋੜ ਹੀ ਹੈ ਨੀ।
ਇਹ ਗੁੱਡਣੇ ਵੀ ਪੈਂਦੇ ਹੁੰਦੇ ਨੇ, ਫੇਰ ਹੀ ਗੰਢਾ ਮੋਟਾ ਹੁੰਦਾ ਹੁੰਦਾ।
ਹੈਂ, ਸਾਨੂੰ ਕੀ ਪਤਾ ਫਿਰ ਇਹਨਾਂ ਗੱਲਾਂ ਦਾ ਵੀਰੇ।
ਤੇ ਹੋਰ
ਲੈ ਮੈਂ ਤਾਂ ਤੇਰੇ ਨਾਲੋਂ ਵੱਧ ਪੱਟ ਤੇ।
ਇੱਥੇ ਬੈਠੇ ਨੇ ਦੋਨੇ ਜਣੇ।
ਭਾਬੀ ਵੀ ਆ ਗਈ।
ਕੀ ਕਰਦੇ ਹੋ?
ਵਿਹਲੇ ਨੇ ਗੇ, ਅਸੀਂ ਕੰਮ ਕਰੀ ਜਾਂਦੇ ਆ।
ਆਹ ਕੱਢੀ ਜਾਂਦੇ ਆ ਕੱਖ ਜੇ ਭਾਬੀ ਇਹਦੇ ਚੋਂ। ਬਹਿ ਜਾ, ਬਹਿ ਜਾ ਤੂੰ ਵੀ, ਬੈਠ ਕੇ ਗੱਲਾਂ ਕਰਦੇ ਆ।
ਅੱਛਾ, ਕਹਿਣ ਦਾ ਮਤਲਬ ਕੀ ਹੈ ਤੁਹਾਡਾ? ਨਾ ਮੈਂ ਵਿਹਲੀ ਹੈਗੀ ਭਈ, ਆਪਾਂ ਤਾਂ ਬਿਮਾਰ ਐ
ਹਾਂ
ਸਹੀ ਗੱਲ ਆ।
ਹਨਾ।
ਹਾਂ,
ਹੁਣ ਭਈ ਮੈਂ ਕੰਮ ਤਾਂ ਕਰ ਨਹੀਂ ਸਕਦੀ ਵੀ ਜੇ ਤੁਸੀਂ ਆਹ ਵੀ ਕਹੋ। ਪਹਿਲਾਂ ਇੰਨਾ ਤਾਂ ਮੈਂ ਲੰਗਰ ਥਾਪਿਆ, ਉਹ ਤਾਂ ਤੁਹਾਨੂੰ ਦਿਸਦਾ ਨਹੀਂਗਾ।
ਉਹੀ ਤਾਂ ਗੱਲ ਆ। 10 ਜਾਣੇ ਇਕੱਠੇ ਹੋਏ ਬੈਠੇ ਆ ਵੀਰੇ।
ਚੱਲ ਫੇਰ ਕੀ ਹੋ ਗਿਆ?
ਹਾਂ, ਫੇਰ ਕੀ ਹੋ ਗਿਆ, ਐਂ ਕਹਿ ਦਿਆ ਕਰੋ। ਮੇਰੀ ਗੱਲ ਸੁਣੋ,
ਨਾ ਉਹ ਪਹਿਲਾਂ ਫਿਰ ਕੰਮ ਤੁਹਾਡੇ ਨਾਲ ਕਰਾਉਂਦੀ ਤਾਂ ਰਹੀ, ਜੇ ਅਗਲੇ ਦੇ ਸੱਟ ਵੱਜ ਗਈ ਹੁਣ ਫੇਰ ਕੀ ਹੋ ਗਿਆ?
ਇੰਨਾ ਜੇ ਓਹੋ,
ਓਹੋ ਬਈ ਸਾਨੂੰ ਤਾਂ ਨਾ ਇਹੋ ਜਿਹੇ ਕੰਮ ਦੀ ਲੋੜ ਨਹੀਂ, ਅਸੀਂ ਤਾਂ ਨਣਦ ਭਰਜਾਈ ਆਪੇ ਹੀ ਕੰਮ ਕਰ ਲਾਂਗੇ।
ਮੇਰੀ ਗੱਲ ਸੁਣ ਲਓ। ਇੱਕ ਤਾਂ ਭੂਆ ਤੇ ਫੁੱਫੜ ਤਾਂ ਗੁਰਵਿੰਦਰ ਨਾਲ ਵਗ ਜਾਣਗੇ,
ਅੱਛਾ।
ਤੇ ਜਿਹੜੀ ਦੂਜੀ ਭੂਆ ਹੈਗੀ ਦਰਾਣੀ, ਉਹਨੂੰ ਤੁਸੀਂ ਛੱਡ ਕੇ ਆਓ ਅਗਲੀ ਦੇ ਘਰੇ।
ਸਹੀ ਗੱਲ ਆ ਭਾਬੀ, ਆਹ ਤਾਂ ਗੱਲ ਵਧੀਆ ਕਰੀ ਐ ਤੂੰ।
ਕੱਲ ਨੂੰ ਕੋਈ ਉੱਚੀ ਨੀਵੀਂ ਗੱਲ ਹੋ ਗਈ।
ਓਏ ਉਹਦਾ ਹੱਥ ਤਾਂ ਠੀਕ ਹੋ ਜਾਣ ਦੇ, ਛੱਡਿਆ ਮੈਂ ਕੋਈ ਨਹੀਂ।
ਹੱਥ ਨੂੰ ਕੁਛ ਨਹੀਂ ਹੋਇਆਗਾ, ਠੀਕ ਹੈ ਠੀਕ ਹੈ, ਕੋਈ ਬਾਹਲਾ ਜ਼ਿਆਦਾ ਨਹੀਂ ਵੱਜਿਆ।
ਉਹ ਤਾਂ ਕਹਿੰਦੀ ਮੇਰੇ ਦਰਦ ਹੀ ਬੜਾ ਹੋ ਜਾਂਦਾ ਹੱਥ 'ਚ।
ਤੇ ਅਗਲੀ ਦੇ ਘਰੇ ਕੋਈ ਤਾਂ ਹੋਊਗਾ, ਆਪੇ ਉਹਦੀ ਸਾਂਭ ਸੰਭਾਈ ਕਰਨਗੇ।
ਹੈ ਨਹੀਂ ਆ ਬਈ ਉਹਨਾਂ ਦੇ ਕੋਈ
ਪਹਿਲਾਂ ਵੀ ਤਾਂ ਕੱਲੀ।
ਕੋਈ ਨੀ
ਮੁੰਡਾ ਤਾਂ
ਓਹੋ, ਫਿਰ ਆਪਾਂ ਕਿਹੜਾ,
ਫਿਰ ਆਂਢ ਗੁਆਂਢ ਚ ਤਾਂ ਹੁੰਦੇ ਹੀ ਆ ਦੱਸ।
ਉਹਦਾ ਬਾਹਰ ਆ।
ਮੇਰੀ ਗੱਲ ਸੁਣੋ, ਫਿਰ ਆਪਾਂ ਕਿਹੜਾ ਠੇਕਾ ਲਿਆ ਹੈ?
ਚੱਲ ਮੈਂ ਤਾਂ ਛੱਡ ਆਊਂਗਾ, ਮੈਂ ਤਾਂ ਕੀ ਕਹਿਣਾ ਤੁਹਾਨੂੰ। ਹੁਣ ਜੇ ਮੈਨੂੰ ਆਇਆ ਵੀ ਅਗਲੇ ਨੂੰ ਅਗਲਾ ਕੋਈ ਕੰਮ ਵੇਲੇ ਤਾਂ ਕਰਵਾਈ ਗਏ ਕੰਮ, ਹੁਣ ਜਦੋਂ ਅਗਲਾ ਸੱਟ ਵੱਜ ਗਈ ਵੀ ਹੁਣ ਘਰੇ ਛੱਡਿਆ ਕੇ।
ਪਰ ਉਹਨੂੰ ਕਹੂਗਾ ਕੌਣ ਜਾਣ ਨੂੰ?
ਲੈ,
ਕੰਮ ਨੂੰ ਕਿਹੜਾ ਉਹਨੇ ਪਹਾੜੋਂ ਪੱਥਰ ਲਿਆ ਤਾਂ ਦੱਸ, ਆਹੀ ਘਰ ਦੇ ਕੰਮ ਆ ਛੋਟੇ ਛੋਟੇ, ਅਸੀਂ ਆਪੇ ਹੀ ਕਰ ਲਿਆ ਕਰਾਂਗੇ। ਕੋਈ ਨੀ, ਆਪਦੇ ਘਰੇ ਕੀ ਕਰਦੀ ਨੀ ਉਹ।
ਨਾਲੇ ਅਸੀਂ ਤਾਂ ਕਿਹਾ ਹੀ ਨੀਗਾ ਵੀ ਕੰਮ ਕਰ, ਆਪ ਹੀ ਵਿੱਚ ਅੜੀ ਗਈ, ਲਿਆ ਪੁੱਤ ਮੈਂ ਕਰਾਂ, ਲਿਆ ਪੁੱਤ ਮੈਂ ਕਰਾਂ।
ਉਹੀ ਤਾਂ ਗੱਲ ਆ।
ਜੇ ਅਸੀਂ ਦੋ ਥੋੜਾ ਜਿਹਾ ਕਰਾ ਲਿਆ।
ਉਹ ਚੱਲ ਅਗਲੇ ਨੂੰ ਗਾਉਂ ਆ ਗਿਆ, ਅਗਲੇ ਨੂੰ ਐ ਵੀ ਸਾਨੂੰ ਘਰ ਦਬਾ ਦੂਗਾ। ਚੱਲ ਅਗਲਾ ਹੁਣ ਐਂ ਤਾਂ ਨਹੀਂ ਹੁੰਦਾ ਵੀ ਵਿਹਲਾ ਹੀ ਖਾਈ ਜਾਊਗਾ, ਅਗਲਾ ਰੋਟੀ ਜੋਗਾ ਤਾਂ ਅਗਲਾ ਕਰਦਾ ਹਰੇਕ।
ਨਾਲੇ ਗੁਰਵਿੰਦਰ ਨੇ ਕਹਿਤਾ ਸੀ ਆਉਂਦੇ ਨੇ, ਅਖੇ ਘਰ ਤਾਂ ਉੱਥੇ ਵੀ ਬਥੇਰੇ ਨੇ ਪਿੰਡ 'ਚ।
ਉਹ ਕਹਿੰਦੀ ਲੈਣਾ ਤਾਂ ਤੁਹਾਡੇ ਲਵੇ ਇੱਥੇ।
ਪਤਾ ਹੀ ਹੈ, ਅੱਜ ਕੱਲ੍ਹ ਦੇ ਮੁੰਡਿਆਂ ਨੂੰ ਪਤਾ ਹੀ ਹੁੰਦਾ, ਉਹਨੂੰ ਪੱਕਾ ਪਤਾ ਵੀ ਮੇਰਾ ਪਿਓ ਉਹਦੇ ਨਾਲ ਗਲਤ ਹੈ।
ਉਹ ਗੱਲ ਪਰ ਵੀਰਾ ਤਾਂ ਨੀ ਨਾ ਸਮਝਦਾ।
ਉਹ ਯਾਰ ਆਪਾਂ ਤਾਂ ਕੀ ਲੈਣਾ ਯਾਰ, ਅਗਲਾ ਗਲਤ ਆ, ਅਗਲੇ ਆਪਦੇ ਵਰਮ ਤੇ ਆ ਯਾਰ, ਆਪਾਂ ਕੀ ਲੈਣਾਗਾ।
ਫਿਰ ਅਗਲਾ ਆਪਦੇ ਘਰੇ ਵਗ ਜੇ, ਆਪਦੇ ਘਰੇ ਜਾ ਕੇ ਗਲਤ ਹੋਈ ਜਾਵੇ, ਇੱਥੇ ਤੈਨੂੰ ਬਦਨਾਮੀ ਆ ਇਸ ਗੱਲ ਦੀ ਵੀਰੇ। ਆ ਚਾਰ ਦਿਨਾਂ ਨੂੰ ਆਂਢ ਗੁਆਂਢ ਚ ਪਤਾ ਨਾ ਲੱਗੂਗਾ ਵੀ ਇਹਨਾਂ ਦਾ ਫੁੱਫੜ ਬੁੜਾ ਹੋਇਆ ਪਿਆ, ਆਹ ਲੱਛਣ ਕਰਦਾਗਾ।
ਹੁਣ ਫਿਰ ਕਰੀਏ ਕੀ? ਹੁਣ ਮੈਂ ਸਿੱਧਾ ਜਵਾਬ ਦੇ ਦਿਆਂ ਉਹਨਾਂ ਨੂੰ ਵੀ ਮੰਨ ਲਾ ਵੀ।
ਉਹਨਾਂ ਨੂੰ ਭੇਜ ਦੇ ਬਈ, ਜੇ ਤੂੰ ਮਾੜਾ ਜਿਹਾ ਕਰੜਾ ਰਹੇ ਨਾ ਇਹਨਾਂ ਮੂਹਰੇ, ਆਪੇ ਵਗ ਜਾਣ।
ਹਾਂ, ਜਵਾਬ ਦੇ ਦੇ। ਮੇਰਾ ਬੱਸ ਚੱਲੇ ਨਾ, ਮੈਂ ਤਾਂ ਚੱਕ ਲਾਂ ਡਾਂਗ ਤੇ ਮੂਹਰੇ ਲਾਣਾ ਤਿੰਨਾਂ ਚਾਰਾਂ ਨੂੰ।
ਕੀ ਜਲੂਸ ਕੱਢਿਆ ਗਾ ਇਹਨਾਂ ਨੇ।
ਅੱਜ ਪਤਾ
ਤੁਹਾਨੂੰ ਤਾਂ ਬਈ ਕਹਿਣਾ ਸੌਖਾ ਗਾ, ਮੈਨੂੰ ਨੀ ਨਾ, ਮੈਂ ਨਹੀਂ ਨਾ ਕਹਿ ਸਕਦਾ ਐਂ।
ਤੁਸੀਂ ਤਾਂ
ਤੁਸੀਂ ਤਾਂ ਨੂੰਹਾਂ ਵੱਜੋਗੀਆਂ ਫਿਰ ਵੀ, ਤੂੰ ਕੁੜੀ ਵੱਜੇਂਗੀ।
ਫਿਰ ਮੈਨੂੰ ਕਹਿ ਦੋ, ਮੈਂ ਕਹਿ ਦਿੰਦੀ, ਪਰ ਜੇ ਮੈਂ ਕਹਿੰਦੀ ਆ ਭਾਬੀ ਉਹਨਾਂ ਨੂੰ, ਉਹ ਕਹਿ ਦਿੰਦੇ ਭਾਈ ਤੇਰਾ ਤਾਂ ਹੱਕ ਹੀ ਨਹੀਂ ਬੋਲਣ ਦਾ। ਲੈ ਦੱਸ ਫਿਰ ਹੱਕ ਕਿਹਦਾ ਹੁਣ? ਉਹ ਕਹਿੰਦੇ ਗੁਰਪ੍ਰੀਤ ਕਹਿ ਦੇ, ਉਹਨਾਂ ਨੂੰ ਪਤਾਗਾ ਵੀ ਇਹਨੇ ਕਹਿਣਾ ਨਹੀਂ ਤੇ ਅਸੀਂ ਜਾਣਾ ਨਹੀਂ।
ਜੇ ਮੈਂ ਕਹਿੰਦੀ ਆ, ਜੇ ਮੈਂ ਕਹਿ ਦਿੰਨੀ ਆ ਤਾਂ ਕਹਿਣਗੇ ਮੇਰਾ ਭਤੀਜਾ ਨਹੀਂ ਕਹਿੰਦਾ। ਲੈ ਕਰ ਲਾ ਗੱਲ ਇਹਨਾਂ ਨਾਲ। ਮੈਂ ਤਾਂ ਘਰ ਦੀ ਮਾਲਕਣ, ਮੈਂ ਤਾਂ ਕੁਛ ਹੈ ਹੀ ਨਹੀਂ ਨਾ।
ਨਾਲ ਵੀਰੇ ਆ ਭਾਬੀ ਨਾਲ ਵੀ ਤਾਂ ਲੜੀ ਪੈਣਾਗਾ, ਮਾੜਾ ਜਿਹਾ ਉਹਨਾਂ ਨੂੰ ਗੁੱਸਾ ਦਿਖਾ ਦੇ, ਕੋਈ ਤੇਰੀ ਸ਼ਰਮ ਸ਼ੁਰਮ ਮੰਨ ਲੈਣ, ਉਹ ਭਾਗ ਜਾਣ। ਕੀ ਭਾਬੀ ਕੀ ਇਹਦੇ ਸਿਰ 'ਚ ਘੋਲ ਕੇ ਪਾਈਏ?
ਤੇ ਮੈਂ ਹੁਣ ਕਹਿ ਕੇ ਤਾਂ ਹਟਿਆ ਸਵੇਰੇ, ਹੋਰ ਮੈਂ ਕੀ ਕਹਾਂ ਤੂੰ?
ਤੇਰੇ ਵਾਂਗੂ ਕਹਿੰਦੇ ਹੁੰਦੇ ਆ। ਤੂੰ ਤਾਂ
ਮੈਂ ਵੀ ਮੇਰੀ ਕਿਉਂ ਬੇਇੱਜ਼ਤੀ ਕਰਾਈ ਆ? ਜੇ ਆਪਦੇ ਕੋਈ ਲੜਨਾ ਗਾ ਆਪਦਾ ਘਰੇ ਲੜੋ ਜਾ ਕੇ। ਮੈਂ ਹੋਰ ਕੀ ਕਹਾਂ ਉਹਨੂੰ? ਕਹਿ ਤਾਂ ਦਿੱਤਾ ਹੁਣ।
ਇੰਨੀ ਕੁ ਗੱਲ ਤੇ ਥੋੜੀ ਜਾਣਗੇ ਉਹ, ਚੱਜ ਨਾਲ ਕਹਿ ਉਹਨੂੰ, ਗੁੱਸੇ 'ਚ ਬੋਲਦਾ ਫਿਰ ਤਾਂ ਜਾਂਦੇ।
ਹੋਰ ਮੈਂ ਚੱਕ ਉਹ ਮੈਨੂੰ ਐ ਵੀ ਰਿਸ਼ਤੇਦਾਰੀ ਟੁੱਟੂਗੀ, ਮੈਂ ਭੇਜ ਤਾਂ ਦੇਊਂਗਾ।
ਫਿਰ ਟੁੱਟ ਜਾਣ ਦੇ ਰਿਸ਼ਤੇਦਾਰੀ।
ਟੁੱਟ ਜੇ ਫਿਰ, ਹੋਰ ਰਿਸ਼ਤੇਦਾਰ ਮਰ ਗਏ ਆ?
ਨਾਲੇ ਆਪਾਂ ਨੂੰ ਨਾ ਕੁਛ, ਨਾਲੇ ਭਾਬੀ ਉਹ ਕਿਹੜਾ ਆਪਾਂ ਨੂੰ ਕੁਛ ਦੇ ਕੇ ਜਾਂਦੇ, ਆਪਣੇ ਤੋਂ ਲੈਂਦੇ ਹੀ ਆ, ਖਾਂਦੇ ਹੀ ਆ ਵਾਧੂ ਦਾ ਇੱਥੇ।
Pind ਹੈਗਾ ਬੱਸਦਾ ਬਥੇਰਾ।
ਆਹੋ ਭਾਈ, ਪਹਿਲਾਂ ਬਥੇਰਾ ਸਹਾਰਾ ਲਵਾਇਆ ਗਾ, ਮੈਂ ਤਾਂ ਨਹੀਂ ਭੁੱਲ ਸਕਦਾ ਦੇਖ ਇਹ ਗੱਲਾਂ। ਤੁਹਾਨੂੰ ਤੁਸੀਂ ਤਾਂ ਭੁੱਲ ਜਾਓਗੀਆਂ।
ਮੈਨੂੰ ਤਾਂ ਕੋਈ ਸਹਾਰੇ ਦਾ ਨਹੀਂ ਪਤਾ। ਆ ਕਿੰਨੇ ਵਾਰੀ ਪੈਸੇ ਲੈ ਲਏ ਵੀਰੇ ਤੇਰੇ ਤੋਂ, ਹਜੇ ਤੱਕ ਮੋੜੇ ਆ ਉਹਨਾਂ ਨੇ?
ਹਾਂ ਨਾ ਉਹ ਮੋੜਿਆ, ਉਹ ਤਾਂ ਮੜਵਾ ਲਓ ਅਗਲੇ ਤੋਂ। ਹੁਣ ਗੁਰਵਿੰਦਰ ਨੂੰ ਤਾਂ ਚੱਲ ਗੁਰਵਿੰਦਰ ਨੂੰ ਆਪਾਂ ਕਹਿ ਨਹੀਂ ਸਕਦੇ, ਉਹਨੂੰ ਤਾਂ ਪਤਾ ਹੀ ਨਹੀਂਗਾ ਵੀ ਪੈਸੇ ਲੈ ਕੇ ਗਏ ਨੇ।
ਚੱਲ ਕੋਈ ਨਹੀਂ, ਮੈਂ ਦਿੱਤੇ ਆ, ਮੈਂ ਆਪੇ ਮੜਵਾ ਲੂੰਗਾ। ਕੋਈ ਗੱਲ ਨਹੀਂ, ਮੈਂ ਆਪੇ ਮੜਵਾ ਲੂੰਗਾ, ਮੈਥੋਂ ਲੈ ਕੇ ਗਏ ਨੇ ਨਾ। ਤੁਸੀਂ ਕਿਉਂ ਬਿਪਤਾ ਪਈ ਆਪਦੇ ਦਿਮਾਗ ਤੇ ਤੁਸੀਂ?
ਏਦੂ ਬਾਅਦ ਇਹ ਦੁੱਕੀ ਨਹੀਂ ਦੇਣੀ,
ਹੈ ਹੀ ਨਹੀਂ ਮੇਰੇ ਕੋਲ, ਮੈਂ ਦਊਂ ਕਿੱਥੋਂ ਹੁਣ?
ਲੋੜ ਹੀ ਨਹੀਂ, ਤਾਂ ਹੀ ਤਾਂ ਬੈਠੇ ਨੇਗੇ। ਸਮਝ 2 ਰੁਪਏ ਦੇਣੋਂ ਛੱਡ ਦੋਗੇ, ਆਪੀ ਵਗ ਜਾਣਗੇ।
ਉਹਨਾਂ ਨੂੰ ਪਤਾ ਹੈਗਾ।
ਚਲੋ ਜੇ ਤਾਂ ਤੁਸੀਂ ਮੇਰੀ ਗੱਲ ਸੁਣ ਲਓ, ਕੰਮ ਕਰਾਉਣਾ ਫਿਰ ਤਾਂ ਉਹ ਦੱਸੋ, ਨਹੀਂ ਆਪਦਾ ਅੰਦਰ ਜਾ ਕੇ ਪੈ ਜਾਓ।
ਕੰਮ ਕੀ ਕਰਾਉਣਾ? ਤੂੰ ਮੇਰੀ ਗੱਲ ਸੁਣ ਗੁਰਪ੍ਰੀਤ, ਫੁੱਫੜ ਨੂੰ ਲਿਆ ਆ ਨਾਲ ਕੰਮ ਕਰਾ। ਫੁੱਫੜ
ਕੋਈ ਨਹੀਂ, ਮੈਂ ਲਵਾ ਲਊ।
ਪਰ ਵਿਹਲਾ ਮੰਜੇ ਤੋੜੀ ਜਾਂਦਾ ਬੈਠਾ ਉੱਥੇ।
ਕੀ ਕਰਦਾ ਵਿਹਲਾ ਮੰਜੇ ਤੋੜਦਾ ਹੈ।
ਤੁਸੀਂ ਸਵਾਹ ਦਾ ਬੱਠਲ ਤਾਂ ਲੈ ਦਿਓ ਭਰ ਕੇ।
ਉਹ ਵੀ Bhuaa ਨੂੰ ਭੇਜਦੀ ਆ ਚੱਕ ਕੇ ਮੈਂ। ਆ ਜਾ, ਕਰਦੇ ਨਹੀਂ ਜਮਾ ਵੀ।
ਭੇਜ ਦੇ, ਕੋਈ ਨਹੀਂ।
Bhuaa ਦੀਆਂ ਰੋਟੀਆਂ ਪੱਕੀਆਂ ਖਾ ਲਈ ਹੁਣ ਤੂੰ।
ਉਹੀ ਤਾਂ ਗੱਲ ਆ।
ਹੁਣ ਇਹਨਾਂ ਦੀ ਗੱਲ ਵੀ ਸਹੀ ਆ, ਇਹ ਸਾਰਾ ਟੱਬਰ ਹੀ ਬਹਿ ਜਾਂਦਾ ਆ ਕੇ। ਹੁਣ ਕੰਮ ਦਾ ਡੱਕਾ ਕਿਸੇ ਨੇ ਕਰਾਉਣਾ ਨਹੀਂ। ਹੁਣ ਦੋਨਾਂ ਧਿਰਾਂ ਦੀ ਗੱਲ ਤਾਂ ਮੰਨਣੀ ਪਊ ਮੈਨੂੰ। ਚੱਲ ਕਹਿ ਕੇ ਦੇਖੂੰ ਇੱਕ ਵਾਰੀ, ਜੇ ਮੰਨ ਗਏ ਤਾਂ।